ਤੇ ਜਦੋਂ ਪਰਚੀ ਆਉਂਦੀ ਸੀ ਤੇ ਪਰਚੀ ਦੇ ਵਿੱਚ 70-70 ਸਰੂਪ ਸਤਿਗੁਰ ਦੇ ਪਤਾ ਨਹੀਂ ਕਿਹੜੇ ਡੇਰੇ ਨੂੰ ਦੇ ਦਿੱਤੇ। ਇਹ ਸੁਖਬੀਰ ਬਾਦਲ ਵੱਲੋਂ ਜਿਹੜੀਆਂ ਆਈਆਂ ਸੀ ਜਾਂ ਹੋਰ ਜਿਹੜੇ ਉਦੋਂ ਮੁੱਖ ਆਗੂ ਸੀ ਉਹਨਾਂ ਵੱਲੋਂ ਜਿਹੜੀਆਂ ਪਰਚੀਆਂ ਆਈਆਂ ਕਿ ਇਹਨੂੰ 5 ਸਰੂਪ ਦਿੱਤੇ ਜਾਣ, ਇਹਦਾ ਹਿਸਾਬ ਨਾਲ ਪੁੱਛਿਆ ਜਾਵੇ, ਸਿੱਧੀ ਪਰਚੀ ਚੱਲਦੀ ਹੁੰਦੀ ਸੀ ਜਾਂ ਫੋਨ ਚੱਲਦਾ ਹੁੰਦਾ ਸੀ। ਇਹਨਾਂ ਬੰਦਿਆਂ ਦੀਆਂ ਮੁਸ਼ਕਾਂ ਬੰਨ੍ਹ ਲੈਣੀਆਂ ਚਾਹੀਦੀਆਂ ਸੀ, ਪਿੱਛੇ ਮੂੰਹ ਕਰਨੇ ਚਾਹੀਦੇ ਕਾਲੇ ਤੇ ਛਿੱਤਰ ਰੱਜ ਕੇ ਫੇਰਨਾ ਚਾਹੀਦਾ ਤੇ ਘੇਰੇ ਘੇਰੇ ਸਾਰੇ ਸ਼ਹਿਰ ਦੇ ਲਿਆਉਣਾ ਚਾਹੀਦਾ ਕਿ ਇਹ ਬੰਦੇ ਜਿਹੜੇ 328 ਸਰੂਪ ਜਿਨ੍ਹਾਂ ਬੰਦਿਆਂ ਨੇ ਗਾਇਬ ਕੀਤੇ। ਕਿਉਂਕਿ ਕਹਿੰਦੇ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਇਹ ਮਾਂ ਵਾ ਤੇ ਜਿਹੜਾ ਅਕਾਲੀ ਦਲ ਆ ਉਹ ਪੁੱਤ ਆ, ਉਦੋਂ ਮਾਂ ਪੁੱਤ ਹੀ। ਅੱਜ ਤੁਹਾਡਾ ਨਾਰਾ ਜਿਹੜਾ ਉਹ ਕੱਟ ਕੱਟ ਜਿਹੜੀਆਂ ਚੀਜ਼ਾਂ ਤੁਹਾਡੀਆਂ ਵੀਡੀਓ ਲੱਗਣ ਡੀਆਂ, ਇਹੋ ਕੰਮ ਤੁਹਾਨੂੰ ਜਥੇਦਾਰਾਂ ਨੂੰ ਮੈਂ ਕਹਿੰਦਾ ਵੀ ਗੁਰਗੱਜ ਸਿੰਘ ਜੀ ਥੋੜ੍ਹਾ ਜਿਹਾ ਧਿਆਨ ਨਾਲ ਬੋਲੋ। ਜਿਹੜੀਆਂ ਪੰਥਕ ਧਿਰਾਂ, ਜਿਹੜੀਆਂ ਪੰਥਕ ਜਥੇਬੰਦੀਆਂ ਨਹੀਂ ਕਰ ਸਕੀਆਂ, ਜਿਹੜੇ ਪੰਥਕ ਜਿਹੜੀ ਸਾਡੀ ਧਿਰ ਹੀ ਉਹ ਨਹੀਂ ਕਰ ਸਕੀ, ਇਸ ਬੰਦੇ ਨੇ ਆ ਕੇ ਵੇਖੋ ਕਿੱਡਾ ਤਗੜਾ ਸਾਡਾ ਉਪਰਾਲਾ ਕਰਦਾ ਕਿ 328 ਸਰੂਪ ਦੋਸ਼ੀ ਬੰਦਿਆਂ ਨੂੰ ਜਿਹੜੀ ਸਜ਼ਾ, ਦੂਜੀ ਗੱਲ ਪਰਚੇ ਕਰਾਏ, ਤੀਜੀ ਗੱਲ ਵੀ ਜਿਹੜਾ ਵੇਖੋ ਸਾਡੇ ਤਖਤ ਆ ਤਿੰਨ, ਉਹ ਜਿਹੜੇ ਆ ਉਹ ਵੇਖੋ ਕਿੱਡੀ ਵੱਡੀ ਗੱਲ ਆ ਇਹ ਵੀ ਪੰਥਕ ਸਰਕਾਰਾਂ ਵੀ ਨਹੀਂ ਇਹ ਕਰ ਸਕੀਆਂ ਵੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿਵਾਉਣਾ।
ਇਸ ਮੋਰਚੇ ਦੀ ਸ਼ੁਰੂਆਤ ਦੀ ਆਪਾਂ ਗੱਲ ਕਰਾਂਗੇ ਕਿ ਇਸ ਮੋਰਚੇ ਵਾਲਾ ਸ਼ੁਰੂਆਤ ਸੀ ਉਹ ਕਿਵੇਂ ਹੋਈ ਤੇ ਕਿੰਨੇ ਦਿਨ ਤੁਹਾਨੂੰ ਲੱਗੇ?
ਵੇਖੋ ਜੀ, ਸਾਨੂੰ 42 ਦਿਨ ਉੱਥੇ ਲੱਗ ਗਏ।
ਤੁਸੀਂ ਪਹਿਲਾ ਮੋਰਚਾ ਲਾਇਆ ਤਾਂ ਉਸ ਤੋਂ ਬਾਅਦ ਤੁਸੀਂ ਕਾਫੀ ਦਿਨ ਮੋਰਚਾ ਲਗਾਇਆ ਤੇ ਉਸ ਤੋਂ ਬਾਅਦ ਜਦੋਂ ਕੁੱਟਮਾਰ ਹੁੰਦੀ ਹੈ, FIR ਵੀ ਹੁੰਦੀ ਹੈ।
ਬਿਲਕੁਲ ਜੀ, ਵੇਖੋ ਅਸੀਂ ਉੱਥੇ ਬੈਠੇ ਜਦੋਂ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਜੇ ਇਹਨਾਂ ਫੈਸਲਾ ਕਰ ਲਿਆ 42 ਦਿਨ ਬਾਅਦ ਵੀ ਇਹਨਾਂ ਸਿਰ ਫਿਰਿਆਂ ਨੇ ਇਹ ਤਾਂ ਕਾਂਟਾ ਬਣ ਗਏ ਸਾਡੀ ਜਿਹੜੀ ਰਗਾਂ ਦੇ ਵਿੱਚ, ਸਾਹ ਰਗ ਦਾ ਕਾਂਟਾ ਬਣ ਗਿਆ। ਇਹਨਾਂ ਬੰਦਿਆਂ ਨੂੰ ਇੱਕੋ ਹੀ ਮਕਸਦ ਆ ਵੀ ਇਹਨਾਂ ਨੂੰ ਕੁੱਟੋ, ਵੱਢੋ ਤੇ ਟੁੱਕੋ ਤੇ ਇਹਨਾਂ ਨੂੰ ਤੋਰੋ ਨਾ ਇਹਨਾਂ ਨੂੰ। ਮੌਕੇ ਤੇ ਇਹਨਾਂ ਸਾਨੂੰ ਵੱਢਿਆ, ਸਾਡੀਆਂ ਭੈਣਾਂ ਦੇ ਦਮਾਲੇ ਖਿਲਾਰੇ। ਵੇਖੋ ਆਹ ਵੱਢੀ ਕਿਰਪਾਨ ਮਾਰੀ ਇੱਥੇ, ਦੋ ਥਾਂ ਗੁੱਟ ਵੱਢਿਆ ਇੱਥੋਂ ਮੇਰਾ, ਵੇਖੋ ਇੱਕ ਇੱਥੋਂ ਇੱਕ ਇੱਥੋਂ। ਆਹ ਗੁੱਟ ਦੀ ਜਿਹੜੀ ਆ ਆਹ ਚੀਜ਼ ਵਾਹਵਾ ਡੂੰਘੀ ਕਰਤੀ ਆ ਵੀ ਕਰਤੀ, ਇਹ ਵੀ ਗੁੱਟ ਹੱਥ ਨਹੀਂ ਸੀ ਪਾਉਂਦਾ ਤੇ ਆਹ ਜਿਹੜਾ ਸੱਜਾ ਹੱਥ ਸੀ ਇਹਦੇ ਮੁੱਠੀ ਸੀ ਕਿਰਪਾਨ ਦੀ ਇਹ ਹੱਥ 'ਚ। ਆਹ ਗੁੱਟ ਮੇਰਾ ਤੋੜ ਤੋੜ ਕੇ ਤੇ ਫੇਰ ਇਹਨਾਂ ਜਿਹੜੀ ਮੁੱਠੀ ਛਡਾਈ ਕਿਰਪਾਨ ਦੀ। ਉੱਥੇ ਸਾਡੇ ਕਕਾਰ ਤੇ ਦਮਾਲੇ ਸਾਨੂੰ ਲੁੱਟਿਆ ਗਿਆ, ਕੁੱਟਿਆ ਗਿਆ। ਲੁੱਟਿਆ ਮੈਂ ਕਿਉਂ ਕਿਹਾ? ਕਿਉਂਕਿ ਸਾਡੇ ਫੋਨ ਨਹੀਂ ਮੋਬਾਈਲ ਲੱਭੇ, ਸਾਡੇ ਜਿਹੜੇ ਆ ਪਰਸ ਨਹੀਂ ਲੱਭੇ, ਸਾਡੇ ਸਿਰ ਦੇ ਦਮਾਲੇ ਨਹੀਂ ਲੱਭੇ, ਸਾਡੇ ਕਕਾਰ ਨਹੀਂ ਲੱਭੇ। ਜਿਹਨੇ ਜਿਹਨੇ ਕਕਾਰ ਮਹਿੰਗਾ ਪਾਇਆ ਸੀ ਉਹਦਾ ਸ਼ਸਤਰ ਨਹੀਂ ਲੱਭਾ।
328 ਸਰੂਪ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ 16 ਲੋਕਾਂ ਤੇ FIR ਹੁੰਦੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰੀਆਂ ਵੀ ਹੁੰਦੀਆਂ ਨੇ। ਸੋ ਹੁਣ ਪੁਲਿਸ ਵੱਲੋਂ ਸਿੱਟ ਵੀ ਬਣਾਈ ਗਈ ਸੀ, ਸੋ ਉਸ ਦੀ ਵੀ ਜਾਂਚ ਚੱਲ ਰਹੀ ਹੈ। ਸੋ ਸਹਿਯੋਗ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗ ਦੀ ਮੰਗ ਵੀ ਕੀਤੀ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੁੰਦੀ ਹੈ, ਮੋਰਚੇ ਲੱਗਦੇ ਨੇ। ਸੋ ਸਭ ਤੋਂ ਪਹਿਲਾਂ ਕਿਹੜੀ ਜਥੇਬੰਦੀ ਵੱਲੋਂ ਇਹ ਮੋਰਚਾ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕਾਫੀ ਦਿਨ ਜਿਹੜਾ ਇਹ ਮੋਰਚਾ ਲੱਗਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਹੱਥ ਪੈਰ ਵੀ ਤੋੜੇ ਜਾਂਦੇ ਨੇ ਔਰ ਉਹਨਾਂ ਤੇ FIR ਵੀ ਦਰਜ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਮੋਰਚਾ ਲਗਾਉਣ ਵਾਲੇ ਸਿੰਘ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ, ਜਥਾ ਸਰਬੱਤ ਖਾਲਸਾ ਦੇ ਆਗੂ ਬਾਬਾ ਦਿਲਬਾਗ ਸਿੰਘ ਜੀ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
328 ਸਰੂਪ ਦੇ ਇਨਸਾਫ ਲੈਣ ਦੇ ਲਈ ਪਹਿਲਾ ਮੋਰਚਾ ਜੋ ਤੁਸੀਂ ਲਗਾਇਆ ਸੀ, ਸੋ ਉਸ ਦੀ ਸੰਗਤ ਨਾਲ ਜਾਣਕਾਰੀ ਸਾਂਝੀ ਕਰੋ ਕਿ ਕਦੋਂ ਸ਼ੁਰੂਆਤ ਹੋਈ ਸੀ ਔਰ ਸਭ ਤੋਂ ਪਹਿਲਾਂ ਤੁਹਾਡੇ ਨਾਲ ਕਿਹੜੇ-ਕਿਹੜੇ ਸਿੰਘ ਗਏ ਸੀ?
ਬਿਲਕੁਲ ਜੀ, ਇਹ ਸਾਡੇ ਨਾਲ ਜਥਾ ਸਰਬੱਤ ਖਾਲਸਾ ਤੇ ਹੈਗਾ ਹੀ, ਸਿੱਖ ਸੰਗਤ ਸੀ, ਸਾਡੇ ਨਾਲ ਮੀਡੀਆ ਵਾਲੇ ਵੀਰ ਸੀ, ਸਾਡੇ ਨਾਲ ਸਤਿਕਾਰ ਕਮੇਟੀ ਜਥੇਬੰਦੀਆਂ ਦੇ ਸਾਰੇ ਆਗੂ ਜਿੰਨੇ ਵੀ, ਭਾਈ ਬਲਵਿੰਦਰ ਸਿੰਘ ਪਲਵਾਨਾ, ਭਾਈ ਹਰਪ੍ਰੀਤ ਸਿੰਘ ਮਖੂ ਤੇ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ, ਹੋਰ ਵੀ ਵੀਰ ਜਿਨ੍ਹਾਂ ਦੇ ਨਾਮ ਵਿਸਰ ਗਏ, ਮੈਂ ਮਾਫੀ ਚਾਹੁੰਦਾ, ਕਿਉਂਕਿ ਬੜੇ ਵੀਰ ਹੀ ਜਿਹੜੇ ਇਹਦੇ ਵਿੱਚ ਆ ਕੇ ਸਾਡੇ ਨਾਲ ਜਿਹੜੇ ਆ ਉਹਨਾਂ ਸਾਥ ਦਿੱਤਾ, ਕਿਉਂਕਿ ਇਹ ਨਿੱਕੀ ਜਿਹੀ ਗੱਲ ਨਹੀਂ, 328 ਸਰੂਪ ਉਹ ਵੀ ਤਖਤ ਸਾਡਾ ਹੋਵੇ ਤੇ ਉੱਥੋਂ ਗਾਇਬ ਹੋ ਜਾਣ। ਅਸੀਂ ਤਾਂ ਕੋਈ ਮਾੜਾ ਜਿਹਾ ਸਤਿਗੁਰ ਦਾ ਅੰਗ ਮਾੜਾ ਜਿਹਾ ਫਟਿਆ ਹੋਵੇ ਤਾਂ ਅਸੀਂ ਉਹ ਬਰਦਾਸ਼ਤ ਨਹੀਂ ਕਰਦੇ, ਤੇ 328 ਸਰੂਪ ਇੱਥੇ ਯਾਰ ਕਿੱਡੇ ਸੌਖੇ ਜਿਹੇ ਕਹਿ ਦਈਦੇ ਆ, ਇੱਥੇ ਛੁਰਾ ਵੱਜਦਾ ਯਾਰ, ਜੀ ਨੂੰ ਕੁਝ ਹੁੰਦਾ ਕਿ ਤਖਤ ਆ ਯਾਰ ਸਾਡਾ, ਇੱਥੇ ਐਡੀਆਂ ਐਡੀਆਂ ਨਲਾਇਕੀਆਂ, ਐਡੀਆਂ ਐਡੀਆਂ ਬੇਵਕੂਫੀਆਂ ਕਿੱਦਾਂ ਹੋ ਸਕਦੀਆਂ। ਇੱਕ ਵੇਖੋ ਨਿੱਕੀ ਜਿਹੀ ਗੱਲ ਮੈਂ ਕਰਦਾ, ਅੱਗੇ ਵੀ ਕਈ ਵਾਰ ਦੱਸੀ ਆ ਕਿ ਸਤਿਗੁਰ ਦਾ ਸਰੂਪ ਜਦੋਂ ਛਪਣ ਆਉਂਦਾ ਨਾ, ਉਹ ਸਤਿਗੁਰ ਦਾ ਅੰਗ ਜਦੋਂ ਛਾਪੇ ਵਾਸਤੇ ਆਉਂਦੇ ਆ ਤੇ ਉਹਦੀ ਡਿਟੇਲ ਹੁੰਦੀ ਸਾਰੀ ਦਿਹਾੜੀ ਦੀ ਵੀ ਇੰਨੇ ਸਤਿਗੁਰ ਦੇ ਅੰਗ ਛਾਪੇ 'ਚ ਆ ਗਏ ਆ, ਤੇ ਛਾਪੇ 'ਚ ਆ ਗਏ ਤੇ ਇੰਨੇ ਛਪ ਗਏ ਆ। ਉਹ ਤੋਂ ਬਾਅਦ 'ਚ ਇੰਨੇ ਸਤਿਗੁਰ ਦੇ ਸਰੂਪ ਜਿਹੜੇ ਦਿਹਾੜੀ 'ਚ ਛਪੇ, ਇੰਨੇ ਬੈੱਡ ਤੇ ਬਿਰਾਜਮਾਨ ਹੋਏ ਸਤਿਗੁਰ ਦੇ ਸਰੂਪ। ਉਹ ਤੋਂ ਬਾਅਦ ਜੇ ਤੇਰੇ ਮੇਰੇ ਵਰਗਾ ਸਤਿਗੁਰ ਦੇ ਸਰੂਪ ਬੇਨਤੀ ਕਰਦਾ ਕਿ ਗੁਰੂ ਸਾਹਿਬ ਨੂੰ ਮੈਂ ਆਪਣੇ ਘਰ ਖੜਨਾ, ਚਰਨ ਪਾਉਣੇ ਆ, ਤੇ ਜਾਂ ਗੁਰੂ ਘਰ ਕੋਈ ਸਤਿਗੁਰ ਦਾ ਪ੍ਰਕਾਸ਼ ਕਰਨਾ, ਉਹਦੇ ਵਾਸਤੇ ਫਿਰ ਆਉਂਦਾ ਵਾ, ਉਹਨੂੰ ਕਹਿੰਦੇ ਵੀ ਚਿੱਠੀ ਲਿਆ ਸ਼੍ਰੋਮਣੀ ਕਮੇਟੀ ਮੈਂਬਰ ਦੀ। ਉਹ ਜਾ ਕੇ ਪਹਿਲੋਂ ਪਿੰਡ ਦੇ ਸਰਪੰਚ ਦੀ ਲੱਗਦੀ ਮੋਹਰ, ਫੇਰ ਜਾ ਕੇ ਸ਼੍ਰੋਮਣੀ ਕਮੇਟੀ ਵਾਲਾ ਦਿੰਦਾ ਵਾ ਮਨਜ਼ੂਰੀ ਵੀ ਇਹ ਬੰਦਾ ਰੱਖਣ ਦੇ ਲਾਇਕ ਹੈ ਜਾਂ ਨਹੀਂ। ਫੇਰ ਜਾ ਕੇ ਉੱਥੋਂ ਲਿਆ ਕੇ ਉਹ ਜਦੋਂ ਇਹਨਾਂ ਨੂੰ ਦਿੰਦਾ, ਹੈਂਡਓਵਰ ਕਰਦਾ, ਤੇ ਇੱਥੇ ਦੋ ਤਿੰਨ ਮੈਨੇਜਰਾਂ ਦੇ ਸਾਈਨ ਹੁੰਦੇ, ਤਾਂ ਫੇਰ ਮੁੱਖ ਜਿਹੜਾ ਵਾ ਗੁਰੂ ਘਰ ਦਾ ਜਾਂ ਇੰਚਾਰਜ ਜਿਹੜਾ ਧਾਮੀ ਵਰਗਾ, ਉਹਦੇ ਫਿਰ ਸਾਈਨ ਜਿਹੜੇ ਮੌਕੇ ਤੇ ਹੁੰਦੇ ਆ। ਇਹਨਾਂ ਦੇ ਸਾਈਨ ਹੋ ਕੇ ਤੇ ਫੇਰ ਕੀ ਗੱਲ ਹੁੰਦੀ ਆ ਵੀ ਉਹ ਹਫ਼ਤੇ ਦਾ ਟਾਈਮ ਦਿੰਦਾ ਕਿ ਇਹ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਤੁਸੀਂ ਹਫ਼ਤੇ ਬਾਅਦ ਆ ਜਾਣਾ, ਤੁਹਾਨੂੰ ਜਿਹੜਾ ਸਤਿਗੁਰ ਦਾ ਸਰੂਪ ਜਿਹੜਾ ਉਹ ਦਿੱਤਾ ਜਾਏਗਾ। ਇੰਨੀ ਭੇਟਾ, ਉਹ ਭੇਟਾ ਜਿਹੜੀ ਦੱਸੀ ਜਾਂਦੀ ਆ ਵੀ ਜਾਂ 1100 ਜਾਂ ਕੁਝ ਵੀ ਨੋਰਮਲ ਭੇਟਾ ਚਲੋ ਹੁੰਦੀ ਆ। ਉਹਦੇ ਵਿੱਚ ਕੀ ਹੁੰਦਾ ਕਿ ਫਿਰ ਇਹ ਧਰਮ ਪ੍ਰਚਾਰ ਕਮੇਟੀ ਜਿਹੜੀ ਆ ਇਹ ਭੇਜਦੇ ਆ, ਉਹਦੇ ਵਿੱਚ ਜਾ ਕੇ ਉਹ ਜਾਂਚ ਕਰਕੇ ਆਉਂਦੇ ਆ ਕਿ ਜਿੱਥੇ ਸਤਿਗੁਰੂ ਦਾ ਸਰੂਪ ਬਿਰਾਜਮਾਨ ਹੋਣਾ ਮੇਰੇ ਗੁਰੂ ਸਾਹਿਬ ਨੇ, ਉੱਥੇ ਇਹ ਲਾਇਕ ਹੈਗਾ ਕਮਰਾ ਜਾਂ ਕਿਸੇ ਨੇ ਘਰ ਖੜਨਾ ਜਾਂ ਕਿਸੇ ਗੁਰੂ ਘਰ ਖੜਨਾ, ਵੀ ਇਹ ਲਾਇਕ ਹੈਗਾ ਜਾਂ ਨਹੀਂ ਹੈਗਾ। ਤੇ ਫੇਰ ਜਾ ਕੇ ਉੱਥੋਂ ਜਿਹੜਾ ਵਾ ਇਹਨਾਂ ਫੋਨ ਕੀਤਾ ਜਾਂਦਾ ਕਿ ਤੁਸੀਂ ਆਓ ਵਾਪਸ। ਜਦੋਂ ਆਉਂਦੇ ਆ ਉਹ, ਉਹਨਾਂ ਨੂੰ ਫਿਰ ਉਹ ਜਿਹੜੀ ਆ ਮਨਜ਼ੂਰੀ ਦਿੱਤੀ ਜਾਂਦੀ ਹੈ ਵੀ ਤੁਸੀਂ ਜਾ ਕੇ ਜਿਹੜਾ ਉੱਥੇ ਗੇਟ ਤੇ ਜਿਹੜਾ ਵਾ ਉਹ ਜਾ ਕੇ ਤੁਸੀਂ ਜਿਹੜਾ ਸਤਿਗੁਰ ਦਾ ਸਰੂਪ ਖੜ ਸਕਦੇ ਜੋ। ਉਹ ਜਦੋਂ ਬੈੱਡ ਤੋਂ ਸਤਿਗੁਰ ਦਾ ਸਰੂਪ ਤੁਰਦਾ, ਇੱਕ ਲਿਖਤ ਉੱਥੇ ਹੁੰਦੀ ਫਿਰ ਵੀ ਅਸੀਂ ਹੈਂਡ ਓਵਰ ਜਿਹੜਾ ਵਾ ਫਲਾਣੇ ਬੰਦੇ ਨੂੰ ਹੈਂਡ ਓਵਰ ਕਰਤਾ ਸਤਿਗੁਰ ਦਾ ਸਰੂਪ। ਉੱਥੋਂ ਜਦੋਂ ਗੇਟ ਪਾਸ ਹੁੰਦਾ, ਗੇਟ ਪਾਸ ਵਾਲੇ ਨੂੰ ਪਾਸ ਮਿਲਦਾ, ਉਹ ਡਿਟੇਲ ਲਿਖਦਾ ਸਾਰੀ ਵੀ ਫਲਾਣੇ ਬੰਦੇ ਨੇ ਇੰਨੀ ਤਰੀਕ ਨੂੰ ਇੰਨੇ ਵਾਰ ਇੰਨੇ ਵਜੇ ਸਤਿਗੁਰ ਦਾ ਸਰੂਪ ਜਿਹੜਾ ਇੱਥੋਂ ਖੜਿਆ। ਠੀਕ ਹੈ। ਉਹ ਤੋਂ ਬਾਅਦ ਜੇ ਸੇਵਾ ਲੱਗਦੀ ਦਰਬਾਰ ਸਾਹਿਬ ਦੀ ਗੱਡੀ ਦੀ, ਇੱਕ ਲਿਖਤ ਉਹਦੇ ਕੋਲ ਰਜਿਸਟਰ ਹੁੰਦਾ। ਜਿੱਦਾਂ ਇਹ ਆਪਣਾ ਆ ਜਿਹੜਾ ਇੱਕ ਦਾ ਵਾਹਵਾ ਰੌਲਾ ਪਿਆ ਸੀ, ਉਹ ਬੰਦੇ ਨੇ ਸਾਰੀ ਡਿਟੇਲ ਜਿਹੜੀ ਆ ਵਿੱਚ ਉਹਨੇ ਕਿਹਾ ਵੀ ਆ, ਈਸਰ ਸਿੰਘ ਦੀ ਰਿਪੋਰਟ 'ਚ ਵੀ ਕਿਹਾ ਵੀ ਇਹਨੇ ਆਲੀ ਨੇ ਫੜ ਕੇ ਤੇ ਸਾਰੀਆਂ ਜਿੰਨੇ ਵੀ ਆਈਆਂ ਪਰਚੀਆਂ ਸਾਡੀਆਂ ਤੇ ਇਹਨੇ ਪਰਦੇ ਓਹਲੇ ਹੋ ਕੇ ਪਾੜੀਆਂ। ਉਹ ਪਰਚੀਆਂ ਪਾੜੀਆਂ ਸੀ ਜਿੱਦਾਂ ਸਤਿਗੁਰ ਦੇ ਸਰੂਪ ਸਿੱਧੇ ਆਏ ਵੀ 70 ਫਲਾਣੇ ਨੂੰ ਦੇ ਦਿਓ, ਬਾਦਲਾਂ ਦੇ ਆਰਡਰ ਆਏ। ਜੇ ਉੱਤੇ ਕਿਸੇ ਮੈਂਬਰ ਦਾ ਆਇਆ ਤੇ ਮੈਂਬਰ ਨੇ ਕਿਹਾ ਵੀ ਚਾਰ ਸਰੂਪ ਫਲਾਣੇ ਥਾਂ ਦੇ ਦਿਓ, ਉਹਨਾਂ ਦੀ ਕੋਈ ਲਿਖਤ ਨਹੀਂ, ਕੋਈ ਭੇਟਾ ਨਹੀਂ। ਜੇ ਹੁਣ ਪਤਾ ਨਹੀਂ ਇਹਨਾਂ ਕਿੰਨਾ ਸਤਿਗੁਰੂ, ਵੇਖੋ 450 ਸਤਿਗੁਰ ਦਾ ਸਰੂਪ, ਉਦੋਂ ਤੁਹਾਨੂੰ ਪਤਾ ਲੱਗਾ ਹੋਣਾ ਮੀਡੀਆ ਨੂੰ, ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵੀ 450 ਸਰੂਪ ਕੈਨੇਡਾ ਦੇ ਵਿੱਚ ਟੋਰਾਂਟੋ ਬੱਸ ਦੇ ਵਿੱਚ ਇਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਭੇਜਿਆ ਤੇ ਸਮੁੰਦਰ ਦੇ ਕੰਢੇ ਬੱਸ ਨਵੀਂ ਖਲੋਤੀ ਰਹੀ ਤੇ 450 ਸਰੂਪ ਵਿੱਚ ਹੀ ਜਿਹੜਾ ਸਤਿਗੁਰੂ ਦਾ, ਉਹ ਤੇਰੇ ਮੇਰੇ ਵਰਗੇ ਸਿੰਘ ਰੋਜ਼ ਸੈਰ ਕਰਨ ਤੇ ਉਹ ਪੰਜਾਬੀ ਸੀ, ਉਹਨਾਂ ਕਿਹਾ ਯਾਰ ਇਹ ਅੰਮ੍ਰਿਤਸਰ ਦੀ ਬੱਸ ਆ, ਨੰਬਰ ਪੰਜਾਬ ਦਾ, ਆਪਾਂ ਯਾਰ ਵੇਖੀਏ ਸਹੀ। ਉਹਨਾਂ ਪ੍ਰਸ਼ਾਸਨ ਲਿਆ, ਖੋਲ੍ਹਿਆ ਤੇ 328 ਸਰੂਪ ਸਲਾਬੇ ਪਏ, ਕਿਉਂਕਿ ਪਾਣੀ ਦੀਆਂ ਛੱਲਾਂ ਵੱਜ ਵੱਜ ਕੇ ਬਿਲਕੁਲ ਕੰਢੇ ਤੇ ਹੀ। ਉਹਨਾਂ ਫਿਰ ਸਰਕਾਰ ਨੂੰ ਲੈ ਕੇ ਤੇ ਕਿਸੇ ਗੁਰਦੁਆਰੇ ਜਿਹੜਾ ਉੱਥੇ ਖੜ ਕੇ ਜਿਹੜੇ ਸਤਿਗੁਰ ਦੇ ਸਰੂਪ ਸੀ, ਕੁਝ ਉਹਨਾਂ ਜਿਹੜੇ ਸਾਂਭਣ ਵਾਲੇ ਸੀ ਉਹ ਸਾਂਭੇ ਤੇ ਕੁਝ ਜਿਹੜੇ ਉਹ ਅਗਨ ਭੇਟ ਕਰਨੇ ਪਏ।
ਇਸ ਮੋਰਚੇ ਦੀ ਸ਼ੁਰੂਆਤ ਦੀ ਆਪਾਂ ਗੱਲ ਕਰਾਂਗੇ ਕਿ ਇਸ ਮੋਰਚੇ ਵਾਲਾ ਸ਼ੁਰੂਆਤ ਸੀ ਉਹ ਕਿਵੇਂ ਹੋਈ ਤੇ ਕਿੰਨੇ ਦਿਨ ਤੁਹਾਨੂੰ ਲੱਗੇ?
ਵੇਖੋ ਜੀ, ਸਾਨੂੰ 42 ਦਿਨ ਉੱਥੇ ਲੱਗ ਗਏ। ਸ਼ੁਰੂਆਤ ਤੇ ਇਹ ਮੀਟਿੰਗ ਨਾਲ ਕੀਤੀ ਗਈ, 10 ਤਰੀਕ ਨੂੰ ਮੀਟਿੰਗ ਕੀਤੀ ਗਈ, 14 ਤਰੀਕ ਨੂੰ ਜਿਹੜਾ ਮੋਰਚਾ ਸੀ ਲਾ ਦਿੱਤਾ ਗਿਆ। ਤੇ ਇਹ ਮੇਰੇ ਹਿਸਾਬ ਨਾਲ 20 ਦੇ ਕਰੀਬ, 2020 ਦੇ ਕਰੀਬ ਲੱਗਾ ਸੀ ਮੋਰਚਾ। ਤੇ ਬੜਾ ਜ਼ਿਆਦਾ ਉੱਥੇ ਜਿਹੜਾ ਵਾ ਇਹਨਾਂ ਬਹੁਤ ਜ਼ਿਆਦਾ ਰੌਲਾ ਪਾਇਆ, ਬੜਾ ਕੁਝ ਕੀਤਾ ਕਿ ਸਿਰ ਫਿਰੇ ਆ ਗਏ। ਉਦੋਂ ਮੌਕੇ ਤੇ ਹਾਂ, ਆਹ ਜਿਹੜਾ ਵੀਰ ਹਰਪ੍ਰੀਤ ਸਿੰਘ ਜਥੇਦਾਰ ਆਪਣਾ, ਅਸੀਂ ਇਹਦੇ ਕੋਲ ਜਾਂਦੇ ਰਹੇ।
ਇਸ ਬੰਦੇ ਨੇ ਕਿਹਾ ਵੀ ਕੋਈ ਗੱਲ ਨਹੀਂ, ਹੋ ਜਾਊਗਾ, ਹੋ ਜਾਊਗਾ, ਇਹਨੇ ਕੋਈ ਨਿਆਂ ਨਾ ਦਿੱਤਾ ਤੇ ਉਲਟਾ ਬਿਆਨ ਸਾਨੂੰ ਜਦੋਂ ਕੁੱਟਿਆ, ਮਾਰਿਆ, ਵੱਢਿਆ, ਅਸੀਂ ਯਾਰ ਕੀ ਮੰਗਣ ਗਏ ਹਾਂ? ਅਸੀਂ ਇੱਕ ਦਰਦ ਲੈ ਕੇ ਗਏ ਹਾਂ ਵੀ ਸਾਡੇ ਪਿਓ ਦਾ ਜਿਹੜਾ ਵਾ ਹਿਸਾਬ ਸਾਨੂੰ ਦਿੱਤਾ ਜਾਵੇ। ਅਸੀਂ ਕੋਈ ਇਹਨਾਂ ਕੋਲ ਪੈਸੇ ਦਾ ਹਿਸਾਬ ਲੈਣ ਨਹੀਂ ਗਏ ਵੀ ਗੋਲਕਾਂ ਕਿੱਥੇ ਜਾਂਦੀਆਂ। ਅਸੀਂ ਤੇ ਆਪਣੇ ਗੁਰੂ ਦਾ ਦਰ, ਕਹਿੰਦੇ ਗੁਰ ਕੀ ਨਿੰਦਾ ਸੁਣੇ ਨਾ ਕਾਨ। ਸਾਡੇ ਕੰਨਾਂ ਨੇ ਨਹੀਂ ਸੁਣੀ ਤੇ ਅਸੀਂ ਭੱਜ ਕੇ ਉੱਥੇ ਬਹਿ ਗਏ, ਭਾਵੁਕ ਹੋ ਗਏ। ਇਹਨਾਂ ਕੀ ਕੀਤਾ, ਇਹਨੇ ਬਿਆਨ ਹਰਪ੍ਰੀਤ ਸਿੰਘ ਨੇ ਉਸ ਟਾਈਮ ਤੇ, ਅੱਜ ਵੀ ਉਹ ਬਿਆਨ ਜਿਹੜਾ ਵਾ ਰੌਲਾ ਪੈਣ ਡਿਆ, ਅੱਜ ਵੀ ਉਸ ਟਾਈਮ ਦਾ ਬਿਆਨ ਇਹਦਾ ਕਿ ਇਹ ਸਿਰ ਫਿਰੇ ਆ ਜਾਂਦੇ ਆ, ਇਹਨਾਂ ਨੂੰ ਸਾਰੀ ਸੰਗਤ ਇਕੱਠੀ ਹੋ ਕੇ ਇਹਨਾਂ ਨੂੰ ਰੱਜ ਕੇ ਡਾਂਗ ਫੇਰੀ ਜਾਵੇ। ਇਹ ਮੌਕੇ ਤੇ ਹੀ ਹਰਪ੍ਰੀਤ ਸਿੰਘ ਜਥੇਦਾਰ। ਤੇ ਵੇਖੋ ਇਹਨਾਂ ਦੇ ਜਿਹੜੇ ਜਥੇਦਾਰ ਆ, ਜਿਨ੍ਹਾਂ ਮਾਫੀ ਦਿੱਤੀ, ਉਹਨਾਂ ਨੂੰ ਵੀ ਇਹਨਾਂ ਜਿਹੜੀ ਭਾਵਨਾ ਵਾ ਸਾਡੀ ਸਤਿਗੁਰ ਦੀ ਜਿਹੜੀ ਸੇਵਾ ਵਾ, ਜਿਹੜੀ ਤੂੰ ਜਾਂ ਮੈਂ ਜਾਨਾ, ਕੋਈ ਭਾਂਡਿਆਂ ਦੀ ਸੰਗਤ ਜਾਂਦੀ ਆ, ਕੋਈ ਭਾਂਡੇ ਅਸੀਂ ਕਹਿੰਦੇ ਮਨ 'ਚ ਹੁੰਦਾ ਵੀ ਭਾਂਡਿਆਂ ਦੀ ਸੇਵਾ ਕਰੀਏ, ਕੋਈ ਕਹਿੰਦਾ ਜਾ ਕੇ ਜੋੜਿਆਂ ਦੀ ਯਾਰ ਕਰੀਏ, ਦੂਜਾ ਜਾਂਦਾ ਕਹਿੰਦਾ ਨਹੀਂ ਯਾਰ ਆਪਾਂ ਐਂ ਕਰੀਏ ਥੱਲੇ ਸਫਾਈ ਦੀ ਕਰੀਏ, ਆਪਾਂ ਲੀਰ ਹੀ ਮਾਰੀ ਜਾਈਏ, ਕੋਈ ਕਹਿੰਦਾ ਨਹੀਂ ਜੋੜੇ ਸਾਫ਼ ਕਰੀਏ ਯਾਰ, ਜਾ ਕੇ ਪਾਲਸ਼ ਕਰੀਏ ਜੋੜੇ, ਮਤਲਬ ਭਾਵਨਾ, ਕੋਈ ਕਹਿੰਦਾ ਬਾਥਰੂਮ ਸਾਫ਼ ਕਰ ਲਈਏ, ਮਤਲਬ ਹਰ ਇੱਕ ਬੰਦੇ ਦੀ, ਕੋਈ ਨਾਲੀਆਂ ਸਾਫ਼ ਕਰੀ ਜਾਂਦਾ ਸਵੇਰੇ ਜਾ ਕੇ। ਇਹ ਆ ਸਾਡੀ ਭਾਵਨਾ, ਤੇ ਭਾਵਨਾ ਨੂੰ ਇਹਨਾਂ ਜਥੇਦਾਰਾਂ ਨੇ ਸਜ਼ਾ ਬਣਾਤਾ। ਇਹਨਾਂ ਬੰਦਿਆਂ ਦੀਆਂ ਮੁਸ਼ਕਾਂ ਬੰਨ੍ਹ ਲੈਣੀਆਂ ਚਾਹੀਦੀਆਂ ਸੀ ਪਿੱਛੇ, ਮੂੰਹ ਕਰਨੇ ਚਾਹੀਦੇ ਕਾਲੇ, ਤੇ ਛਿੱਤਰ ਰੱਜ ਕੇ ਫੇਰਨਾ ਚਾਹੀਦਾ ਤੇ ਘੇਰੇ ਘੇਰੇ ਸਾਰੇ ਸ਼ਹਿਰ ਦੇ ਲਿਆਉਣਾ ਚਾਹੀਦਾ ਕਿ ਇਹ ਬੰਦੇ ਜਿਹੜੇ 328 ਸਰੂਪ ਜਿਨ੍ਹਾਂ ਬੰਦਿਆਂ ਨੇ ਗਾਇਬ ਕੀਤੇ। ਫੇਰ ਸੰਗਤ ਦੇ ਕਿਤੇ ਥੋੜ੍ਹਾ ਜਿਹਾ ਸ਼ਾਂਤੀ ਛੇ ਤਾਂ ਹੋਣੀ ਤੇ ਨਹੀਂ, ਤੇ ਪਰ ਫੇਰ ਵੀ ਥੋੜ੍ਹਾ ਜਿਹਾ ਤਾਂ ਕੋਈ ਮਨ ਦੇ ਵਿੱਚ ਆਉਂਦਾ ਵੀ ਨਹੀਂ ਵਧੀਆ ਕੀਤਾ। ਪਰ ਇਹਨਾਂ ਜਿਹੜੀ ਸਾਡੀ ਭਾਵਨਾ ਉਹ ਸਜ਼ਾ ਬਣਾਤੀ, ਤੇ ਜਿਹੜੀ ਸਜ਼ਾ ਵਾ ਉਹਦੇ ਵੱਲ ਮੂੰਹ ਨਹੀਂ ਕੋਈ ਕਰਦਾ। ਆਪੇ ਮੈਂ ਰੱਜੀ ਪੁੱਜੀ ਤੇ ਆਪੇ ਹੀ ਮੇਰੇ ਬੱਚੇ ਜੀਣ। ਇਹਦਾ ਮਤਲਬ ਕੀ ਵੀ ਆਹ ਜਿਹੜਾ ਹੁਣ ਫੜਿਆ ਵਾ, ਆਹ ਬੰਦਾ ਜਿਹੜਾ ਫੜਿਆ, ਇਹ ਬੰਦੇ ਨੂੰ ਵੇਖੋ, ਆਪੇ ਹੀ ਇਹ ਬੰਦੇ 8-8 ਲੱਖ ਰੁਪਈਆ ਮਹੀਨੇ ਦਾ ਤਨਖਾਹ ਦੇਣ ਵਾਲੇ, ਇੱਕ ਬੰਨੇ ਬਾਦਲਾਂ ਦਾ ਹਿਸਾਬ ਰੱਖੇ ਤੇ ਇੱਕ ਬੰਨੇ ਸ਼੍ਰੋਮਣੀ ਕਮੇਟੀ ਦਾ ਹਿਸਾਬ ਰੱਖੇ ਬੰਦਾ, ਦੋਵੇਂ ਹਿਸਾਬ ਰੱਖੇ, ਤੇ ਆਪੇ ਹੀ ਉਹਨੂੰ ਸਜ਼ਾ ਦਿਵਾਉਣ ਵਾਲੇ ਤੇ ਆਪੇ ਹੀ ਐਡਵੋਕੇਟ ਘੱਲ ਕੇ ਤੇ ਆਪੇ ਹੀ ਲੜਨ ਵਾਲੇ ਵਕੀਲ ਵੀ ਇਹਨਾਂ ਦੇ ਜਿਹੜੇ ਲੜੇ, ਚੰਗੀ ਤਰ੍ਹਾਂ ਜਾਂਚ ਕਰਿਓ, ਸੰਗਤ ਨੂੰ ਬੇਨਤੀ ਹੈ ਕਿ ਜਾਂਚ ਕਰਿਓ। ਇਹਨਾਂ ਦੇ ਲੜਨ ਵਾਲੇ ਵੀ ਸ਼੍ਰੋਮਣੀ ਕਮੇਟੀ ਮੈਂਬਰ ਜਿੰਨੇ ਵੀ ਉੱਥੇ ਇਹਨਾਂ ਦਾ ਪੈਨਲ ਹੈ ਨਾ ਵਕੀਲਾਂ ਦਾ, ਇਹ ਲੜਨ ਵਾਲੇ ਵੀ ਇਹਨਾਂ ਦੇ ਤੇ ਦੋਸ਼ੀ ਸਾਬਤ ਕਰਨ ਵਾਲੇ ਵੀ ਇਹ। ਮਤਲਬ ਕੋਰਟ ਦੇ ਵਿੱਚ ਲੜਦੇ ਵੀ ਇਹਨਾਂ ਦੇ ਵਕੀਲ ਆ ਵੀ ਇਹ ਬੰਦਾ ਸਹੀ ਆ, ਤੇ ਗਲਤ ਵੀ ਕਹਿਣ ਵਾਲੇ। ਆਪੇ ਰੱਜੀ ਪੁੱਜੀ, ਆਪੇ ਹੀ ਬੱਚੇ ਜੀਣ। ਵੇਖੋ ਇਹਨਾਂ ਦੀਆਂ ਨਲਾਇਕੀਆਂ ਕਰਕੇ ਅੱਜ ਚੀਕਾਂ ਕਿੱਦਾਂ ਨਿਕਲਣ ਡੀਆਂ। ਵੀ ਜੇ ਮੈਂ ਗੱਲ ਕਰਦਾ ਇਸ ਮੁੱਖ ਮੰਤਰੀ ਦੀ, ਮੈਂ ਤੇ ਇਸ ਬੰਦੇ ਦਾ ਧੰਨਵਾਦ ਕਰਦਾ। ਮੈਨੂੰ ਨਹੀਂ ਪਤਾ ਕੋਈ ਸ਼ਰਾਬੀ ਕਹੀ ਜਾਂਦਾ, ਕੋਈ ਕਬਾਬੀ ਕਹੀ ਜਾਂਦਾ, ਯਾਰ ਮੈਨੂੰ ਨਹੀਂ ਇਸ ਗੱਲ ਦਾ ਪਤਾ। ਜਿਹੜੀਆਂ ਪੰਥਕ ਧਿਰਾਂ, ਜਿਹੜੀਆਂ ਪੰਥਕ ਜਥੇਬੰਦੀਆਂ ਨਹੀਂ ਕਰ ਸਕੀਆਂ, ਜਿਹੜੇ ਪੰਥਕ ਜਿਹੜੀ ਸਾਡੀ ਧਿਰ ਹੀ ਉਹ ਨਹੀਂ ਕਰ ਸਕੀ, ਇਸ ਬੰਦੇ ਨੇ ਆ ਕੇ ਵੇਖੋ ਕਿੱਡਾ ਤਗੜਾ ਸਾਡਾ ਉਪਰਾਲਾ ਕਰਤਾ ਕਿ 328 ਸਰੂਪ ਦੋਸ਼ੀ ਬੰਦਿਆਂ ਨੂੰ ਜਿਹੜੀ ਸਜ਼ਾ, ਦੂਜੀ ਗੱਲ ਪਰਚੇ ਕਰਾਏ, ਤੀਜੀ ਗੱਲ ਵੀ ਜਿਹੜਾ ਵੇਖੋ ਸਾਡੇ ਤਖਤ ਆ ਤਿੰਨ, ਉਹ ਜਿਹੜੇ ਆ ਉਹ ਵੇਖੋ ਕਿੱਡੀ ਵੱਡੀ ਗੱਲ ਆ ਇਹ ਵੀ ਪੰਥਕ ਸਰਕਾਰਾਂ ਵੀ ਨਹੀਂ ਇਹ ਕਰ ਸਕੀਆਂ ਵੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿਵਾਉਣਾ। ਤੇ ਇਹ ਬੜੀ ਤਗੜੀ, ਮੈਂ ਧੰਨਵਾਦ ਕਰਦਾ ਸਰਕਾਰਾਂ ਦਾ ਤੇ ਦੂਜਾ ਧੰਨਵਾਦ ਮੈਂ ਮੀਡੀਆ ਦਾ ਕਰਦਾ ਕਿ ਜਿਹੜੇ ਤੁਸੀਂ ਭਰਾ ਜਿਹੜੇ ਅੱਜ ਵੀ ਜਾਂ ਉਸ ਟਾਈਮ ਸਾਡੇ ਨਾਲ ਗਏ, ਜਿੱਦਾਂ ਹਰਪ੍ਰੀਤ ਸਿੰਘ ਮਖੂ ਵਰਗੇ ਮੀਡੀਆ ਵਾਲੇ ਜਾਂ ਹੋਰ ਵੀਰ ਜਿੰਨੇ ਵੀ ਬੜੇ ਮੀਡੀਆ ਵਾਲੇ ਵੀਰ ਸੀ ਸਾਡੇ ਨਾਲ ਉਦੋਂ, ਵੀ ਜਿਨ੍ਹਾਂ ਉਦੋਂ 328 ਸਰੂਪਾਂ ਦਾ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਧੰਨਵਾਦ ਉਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਕਾਂਗਰਸੀ ਵੀਰ ਜਿੱਦਾਂ ਬੁਲਾਰੀਆ ਵੀਰ ਜਾਂ ਸਿੱਧੂ ਵੀਰ, ਜਿਹੜੇ ਉਦੋਂ 328 ਸਰੂਪ ਦਾ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ ਉਹ ਬੋਲੇ, ਉਹਨਾਂ ਰੌਲਾ ਪਾਇਆ। ਇਹ ਗੱਲ ਇਹ ਨਹੀਂ ਆ, ਇਹ ਹੁਣ ਵੇਖੋ ਇਹਨਾਂ ਇੱਕੋ ਹੀ ਚੀਜ਼ ਬਣਾਈ ਕਿ ਪੰਥ ਸਿਰਫ ਬਾਦਲ ਆ, ਪੰਥ ਨਹੀਂ ਹੋਰ ਕੋਈ ਗਾ। ਪੰਥ ਹੁੰਦਾ ਵਾ ਸਾਰਾ, ਹਰ ਇੱਕ ਬੰਦਾ ਜਿਹਦੇ ਅੰਦਰ ਗੁਰੂ ਸਾਹਿਬ ਦਾ ਸਤਿਕਾਰ ਹੈ ਉਹ ਪੰਥਕ ਆ, ਭਾਵੇਂ ਉਹ ਕਾਂਗਰਸੀ ਆ, ਭਾਵੇਂ ਆਮ ਪਾਰਟੀ ਤੇ ਭਾਵੇਂ ਉਹ ਕੋਈ ਵੀ ਆ, ਉਹ ਭਾਜਪਾ ਵਾਲਾ ਲਾ ਲਾ ਜਾਂ ਕੋਈ ਵੀ ਲੈ ਲਾ, ਗੱਲ ਤੇ ਅੰਦਰ ਦੀ ਭਾਵਨਾ ਤੇ ਹੋਣੀ ਆ। ਮੈਂ ਤਾਂ ਗੱਲ ਭਾਵਨਾ ਦੀ ਕਰੂੰ, ਵਿੱਚੋਂ ਅਕਾਲੀਏ ਵੀ ਬੜੇ ਬੋਲੇ ਵੀਰ, ਕਈ ਅਕਾਲੀਏ ਵੀ ਐਮਐਲਏ ਨੇ ਵਿਰੋਧ ਕੀਤਾ ਇਹਨਾਂ ਦਾ। ਤੇ ਅੱਜ ਜਿਹੜਾ ਭਾਈ ਤਲਬੀਰ ਵੀ ਬੋਲਣ ਡਿਆ, ਜਿਹੜਾ ਮਜੀਠੀਏ ਦੇ ਨਾਲ ਹੁੰਦਾ ਸੀ ਪਹਿਲੋਂ, ਉਹ ਵੀ ਵੀਰ ਜਿਹੜਾ ਬੜਾ ਵਧੀਆ ਬੋਲਣ ਡਿਆ ਕਿ ਕਿਉਂਕਿ ਇਹ ਇਹਨਾਂ ਦੀਆਂ ਚੀਕਾਂ ਨਿਕਲਣ ਡੀਆਂ। ਖੁਦ ਇਹਨਾਂ ਰਿਪੋਰਟ ਜ਼ਾਹਰ ਕੀਤੀ ਈਸਰ ਸਿੰਘ ਦੀ, ਖੁਦ ਇਹਨਾਂ ਉਹ ਪਰਚੀ ਜਿਹੜੀ ਆ, ਪਰਚੀ ਆਲੀ ਕੋ ਫੜ ਕੇ ਇਹਨਾਂ ਆਲੀ ਨੇ ਪਾੜੀ, ਬਾਜ ਸਿੰਘ ਕੋ ਫੜ ਕੇ ਆਲੀ ਨੇ ਪਾੜੀ, ਰਿਪੋਰਟ 'ਚ ਲਿਖਿਆ ਈਸਰ ਸਿੰਘ ਦੀ, ਉਹਦੇ ਕੋ ਫੜ ਕੇ ਇਹਨੇ ਪਾੜੀ, ਪਾੜ ਕੇ ਤੇ ਇਹਨਾਂ ਬੰਦਿਆਂ ਸੁੱਟੀ। ਉਹ ਪਰਚੀਆਂ ਕਿਹੜੀਆਂ ਸੀ? ਇਹ ਸੁਖਬੀਰ ਬਾਦਲ ਵੱਲੋਂ ਜਿਹੜੀਆਂ ਆਈਆਂ ਸੀ, ਬੀਬੀ ਜਗੀਰ ਕੌਰ ਵੱਲੋਂ ਜਾਂ ਹੋਰ ਜਿਹੜੇ ਉਦੋਂ ਮੁੱਖ ਆਗੂ ਸੀ ਉਹਨਾਂ ਵੱਲੋਂ ਜਿਹੜੀਆਂ ਪਰਚੀਆਂ ਆਈਆਂ ਕਿ ਇਹਨੂੰ ਪੰਜ ਸਰੂਪ ਦਿੱਤੇ ਜਾਣ, ਇਹਦਾ ਹਿਸਾਬ ਨਾਲ ਪੁੱਛਿਆ ਜਾਵੇ। ਸਿੱਧੀ ਪਰਚੀ ਚੱਲਦੀ ਹੁੰਦੀ ਸੀ ਜਾਂ ਫੋਨ ਚੱਲਦਾ ਹੁੰਦਾ ਸੀ। ਤੇ ਜਦੋਂ ਪਰਚੀ ਆਉਂਦੀ ਸੀ ਤੇ ਪਰਚੀ ਦੇ ਵਿੱਚ 70 70 ਸਰੂਪ ਸਤਿਗੁਰ ਦੇ ਪਤਾ ਨਹੀਂ ਕਿਹੜੇ ਡੇਰੇ ਨੂੰ ਦੇ ਦਿੱਤੇ, ਕਿਹੜੇ ਜਿਹੜੇ ਅੱਜ ਨਿਰਾਦਰ ਹੋਣ ਡੇ, ਬੇਅਦਬੀਆਂ ਹੋਣ ਡੀਆਂ, ਉਹ ਕਾਰਨ ਇਹਨਾਂ ਦੇ, ਇਹਨਾਂ ਦੀਆਂ ਨਲਾਇਕੀਆਂ ਦੇ।
ਤੁਹਾਡੇ ਨਾਲ ਜਦੋਂ ਮੋਰਚਾ ਲੱਗਦਾ, ਕੁੱਟਮਾਰ ਹੁੰਦੀ ਹੈ, ਸੰਗਤ ਨੂੰ ਦਿਖਾ ਸਕਦੇ ਹੋ? ਕਿਉਂਕਿ ਪਹਿਲਾਂ ਜਦੋਂ ਉੱਥੇ ਤੁਸੀਂ ਪਹਿਲਾ ਮੋਰਚਾ ਲਾਇਆ ਤਾਂ ਉਸ ਤੋਂ ਬਾਅਦ ਤੁਸੀਂ ਕਾਫੀ ਦਿਨ ਮੋਰਚਾ ਲਗਾਇਆ ਤੇ ਉਸ ਤੋਂ ਬਾਅਦ ਜਦੋਂ ਕੁੱਟਮਾਰ ਹੁੰਦੀ ਹੈ, FIR ਵੀ ਹੁੰਦੀ ਹੈ।
ਬਿਲਕੁਲ ਜੀ, ਵੇਖੋ ਅਸੀਂ ਉੱਥੇ ਬੈਠੇ ਜਦੋਂ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਜੇ ਇਹਨਾਂ ਫੈਸਲਾ ਕਰ ਲਿਆ 42 ਦਿਨ ਬਾਅਦ ਵੀ ਇਹਨਾਂ ਸਿਰ ਫਿਰਿਆਂ ਨੇ ਇਹ ਤਾਂ ਕਾਂਟਾ ਬਣ ਗਏ ਸਾਡੀ ਜਿਹੜੀ ਰਗਾਂ ਦੇ ਵਿੱਚ, ਸਾਹ ਰਗ ਦਾ ਕਾਂਟਾ ਬਣ ਗਿਆ। ਇਹਨਾਂ ਬੰਦਿਆਂ ਨੂੰ ਇੱਕੋ ਹੀ ਮਕਸਦ ਆ ਵੀ ਇਹਨਾਂ ਨੂੰ ਕੁੱਟੋ, ਵੱਢੋ ਤੇ ਟੁੱਕੋ ਤੇ ਇਹਨਾਂ ਨੂੰ ਤੋਰੋ ਨਾ ਇਹਨਾਂ ਨੂੰ। ਮੌਕੇ ਤੇ ਇਹਨਾਂ ਸਾਨੂੰ ਵੱਢਿਆ, ਸਾਡੀਆਂ ਭੈਣਾਂ ਦੇ ਦਮਾਲੇ ਖਿਲਾਰੇ। ਵੇਖੋ ਆਹ ਵੱਢੀ ਕਿਰਪਾਨ ਮਾਰੀ ਇੱਥੇ, ਦੋ ਥਾਂ ਗੁੱਟ ਵੱਢਿਆ ਇੱਥੋਂ ਮੇਰਾ, ਵੇਖੋ ਇੱਕ ਇੱਥੋਂ ਇੱਕ ਇੱਥੋਂ। ਆਹ ਗੁੱਟ ਦੀ ਜਿਹੜੀ ਆ, ਆਹ ਚੀਜ਼ ਵਾਹਵਾ ਹੀ ਡੂੰਘੀ ਕਰਤੀ ਆ ਵੀ ਕਰਤੀ, ਇਹ ਵੀ ਗੁੱਟ ਹੱਥ ਨਹੀਂ ਸੀ ਪਾਉਂਦਾ ਤੇ ਆਹ ਜਿਹੜਾ ਸੱਜਾ ਹੱਥ ਸੀ ਇਹਦੇ ਮੁੱਠੀ ਸੀ ਕਿਰਪਾਨ ਦੀ ਇਹ ਹੱਥ 'ਚ। ਆਹ ਗੁੱਟ ਮੇਰਾ ਤੋੜ ਤੋੜ ਕੇ ਤੇ ਫੇਰ ਇਹਨਾਂ ਜਿਹੜੀ ਮੁੱਠੀ ਛਡਾਈ ਕਿਰਪਾਨ ਦੀ। ਇਹ ਦੋਵੇਂ ਗੁੱਟ ਮੇਰੇ ਘੱਟ ਤੋਂ ਘੱਟ 3 ਮਹੀਨੇ ਜਿਹੜੇ ਆ ਉਹ ਗੁੱਟ ਸਿੱਧੇ ਨਹੀਂ ਹੋਏ। ਬਾਕੀ ਜਿਹੜੇ ਸਤਿਕਾਰ ਕਮੇਟੀ ਦੇ ਵੀਰ ਸੀ ਕਾਫੀ, ਰਾਜਾ ਰਾਜ ਸਿੰਘ ਵੀ ਨਾਲ ਸੀ ਸਾਡੇ, ਉਹਦੇ ਵੀ ਵਿਚਾਰੇ ਨਾਲ ਬੜੀ ਕੁੱਟਮਾਰ ਹੋਈ। ਹੋਰ ਭਾਈ ਮਾਲਮ ਜੀ, ਭਾਈ ਆਪਣਾ ਬਲਬੀਰ ਸਿੰਘ ਜੀ ਮੁੱਛਲ ਤੇ ਭਾਵਨਾ ਵਾਲਾ ਸਿੰਘ ਆ ਭਾਈ ਬਲਬੀਰ ਸਿੰਘ ਮੁੱਛਲ, ਭਾਈ ਤਰਲੋਚਨ ਸਿੰਘ, ਭਾਈ ਮਾਲਮ, ਬੜੇ ਸਤਿਕਾਰ ਵਾਲੇ, ਗੁਰੂ ਸਾਹਿਬ ਦਾ ਬੜਾ ਕਿਤੇ ਮਾੜਾ ਜਿਹਾ ਵੀ ਪਤਾ ਲੱਗੇ ਤੇ ਭੱਜੇ ਜਾਂਦੇ ਆ। ਉਹਨਾਂ ਬੰਦਿਆਂ ਨੂੰ ਕੁੱਟਿਆ ਵੱਢਿਆ ਗਿਆ। ਭੈਣ ਮਨਿੰਦਰ ਕੌਰ, ਇੱਕ ਭੈਣ, ਦੋ ਤਿੰਨ ਭੈਣਾਂ ਹੋਰ ਸੀ, ਉਹ ਨਾਲ ਸੇਵਾ ਕਰਦੀਆਂ ਸੀ, ਪ੍ਰਸ਼ਾਦਿਆਂ ਦੀਆਂ ਲਿਆ ਕੇ ਘਰੋਂ ਛਕਾਉਂਦੀਆਂ ਹੁੰਦੀਆਂ ਬੜੇ ਪਿਆਰ ਨਾਲ। ਤੇ ਉਹਨਾਂ ਭੈਣਾਂ ਦੇ ਵੀ ਦਮਾਲੇ ਉੱਥੇ ਰੋਲੇ, ਕਕਾਰ ਰੋਲੇ। ਵੇਖੋ ਕਿੱਡੀ ਤਗੜੀ ਗੱਲ ਆ ਵੀ ਇਹ ਤਾਂ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਬਸ 84 ਦੀ, ਇਹ 84 ਤੋਂ ਵੀ ਤਾਂ ਕੰਮ ਕਰਦਾ ਕਿ ਜਿੱਥੇ ਅਸੀਂ ਕਕਾਰ ਸਜਾਉਂਦੇ ਆ ਬੱਚਿਆਂ ਨੂੰ, ਪਰਿਵਾਰਾਂ ਨੂੰ, ਉੱਥੇ ਸਾਡੇ ਕਕਾਰ ਤੇ ਦਮਾਲੇ ਸਾਨੂੰ ਲੁੱਟਿਆ ਗਿਆ, ਕੁੱਟਿਆ ਗਿਆ। ਲੁੱਟਿਆ ਮੈਂ ਕਿਉਂ ਕਿਹਾ? ਕਿਉਂਕਿ ਸਾਡੇ ਫੋਨ ਨਹੀਂ ਮੋਬਾਈਲ ਲੱਭੇ, ਸਾਡੇ ਜਿਹੜੇ ਆ ਪਰਸ ਨਹੀਂ ਲੱਭੇ, ਸਾਡੇ ਸਿਰ ਦੇ ਦਮਾਲੇ ਨਹੀਂ ਲੱਭੇ, ਸਾਡੇ ਕਕਾਰ ਨਹੀਂ ਲੱਭੇ। ਜਿਹਨੇ ਜਿਹਨੇ ਕਕਾਰ ਮਹਿੰਗਾ ਪਾਇਆ ਸੀ ਉਹਦਾ ਸ਼ਸਤਰ ਨਹੀਂ ਲੱਭਾ, ਹੱਥ ਦੀਆਂ ਤਲਵਾਰਾਂ ਨਹੀਂ ਸਾਡੀਆਂ ਦਿੱਤੀਆਂ ਇਹਨਾਂ। ਮਤਲਬ ਇੱਕ ਤਾਂ ਸਾਨੂੰ ਰੱਜ ਕੇ ਕੁੱਟਿਆ, ਮੂੰਹ ਤੇ ਥੁੱਕਿਆ, ਸਾਡੇ ਕੇਸ ਰੋਲੇ, ਸਾਨੂੰ ਠੁੱਡ ਮੂੰਹ ਤੇ ਮਾਰਦੇ ਰਹੇ ਜਿੱਦਾਂ ਪੁਲਿਸ ਮਾਰਦੀ ਹੁੰਦੀ ਸੀ ਪਹਿਲਾਂ 84 ਵੇਲੇ। ਸਾਡਾ ਉਹ ਹਾਲ ਕੀਤਾ ਕਿ ਪੁੱਛਣ ਅਸੀਂ ਕੀ ਗਏ ਹਾਂ ਯਾਰ, ਗਏ ਤਾਂ ਅਸੀਂ ਆਪਣੇ ਪਿਓ ਬਾਰੇ ਪੁੱਛਣ ਹਨਾ। ਇੱਕ ਛੋਟੀ ਜਿਹੀ ਗੱਲ ਹੈ ਯਾਰ, ਉੱਥੇ ਗੋਲਕ ਦੇ 10-20 ਰੁਪਈਏ ਕਿਤੇ ਤਾਂ ਠਾਂ ਕੋਈ ਕਰਦੇ ਮੁਲਾਜ਼ਮ ਤੇ ਉੱਤੇ ਉਸੇ ਵੇਲੇ ਹੀ ਪਰਚਾ ਕੀਤਾ ਜਾਂਦਾ, ਉਹਨੂੰ ਸਸਪੈਂਡ ਕੀਤਾ ਜਾਂਦਾ, ਕਦੇ 10 ਰੁਪਈਆਂ ਬਦਲੇ ਯਾਰ। ਤੇ 328 ਸਰੂਪ ਉਹਦੀ ਕੀਮਤ ਕੀ ਇਹ 10 ਰੁਪਈਏ ਨੂੰ ਵੀ ਗਿਣਦੇ ਕਿ ਉਹਨਾਂ ਦੋਸ਼ੀਆਂ ਨੂੰ ਜਿਹੜੀ ਸਜ਼ਾ ਅੱਜ ਚੀਕਾਂ ਨਿਕਲਣ ਡੀਆਂ ਵੀ ਫੌਜਦਾਰੀ ਪਰਚਾ, ਇਹ ਭਗਵੰਤ ਮਾਨ ਕੌਣ ਹੁੰਦਾ ਬੋਲਣ ਵਾਲਾ? ਇਹ ਅੱਜ ਤੁਹਾਨੂੰ ਪਤਾ ਲੱਗਦਾ ਕੌਣ ਬੋਲਣ ਵਾਲਾ। ਤੇ ਜਦੋਂ ਤੁਸੀਂ ਬਰਗਾੜੀ ਕਾਂਡ ਕਰਦੇ ਜੋ, ਜਦੋਂ ਤੁਸੀਂ ਗੁਰੂ ਸਾਹਿਬ ਦੇ ਜੋ ਮਰਜ਼ੀ ਜਿੱਥੇ ਅੰਗ ਖਿਲਰ ਜਾਂਦੇ ਤੁਹਾਡੀਆਂ ਸਰਕਾਰਾਂ 'ਚ, ਉਦੋਂ ਤੁਸੀਂ ਬੋਲੋ ਨਾ ਤੇ ਤੁਸੀਂ ਪੰਥਕ ਜੋ। ਤੇ ਜਿਹੜਾ ਬੰਦਾ ਭਾਵੇਂ ਉਹ ਸ਼ਰਾਬ ਪੀਂਦਾ, ਭਾਵੇਂ ਕੁਝ ਵੀ ਕਰਦਾ, ਯਾਰ ਢੱਠੇ ਖੂਹ 'ਚ ਪਵੇ, ਮੈਂ ਤਾਂ ਉਹਦੀ ਅੱਛਾਈ ਇੱਕੋ ਹੀ ਕਰੂੰਗਾ ਵੀ ਜਿਹੜੇ ਤਿੰਨ ਸ਼ੇਰ ਪਵਿੱਤਰ ਸ਼ੇਰ ਦਰਜਾ ਤੇ ਇੱਕ 328 ਸਰੂਪਾਂ ਦਾ ਮੁੱਦਾ ਚੁੱਕਿਆ। ਮੈਂ ਇਸ ਵੀਰ ਦਾ ਬਹੁਤ ਧੰਨਵਾਦ ਕਰਦਾ ਭਗਵੰਤ ਮਾਨ ਦਾ, ਤੇ ਮੀਡੀਆ ਦਾ ਵੀ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ ਬੜਾ ਤਗੜਾ ਉਪਰਾਲਾ ਤੁਹਾਡਾ, ਤੁਹਾਡੇ ਕਰਕੇ ਜਿਹੜੀ ਵਰਲਡ ਦੇ ਵਿੱਚ ਆਵਾਜ਼ ਜਾਂਦੀ ਆ।
ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾਂਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਜਾਂਚ ਹੋਈ ਸੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ, ਸੋ ਉਹਨੂੰ ਹੀ ਸਿੱਖ ਸੰਗਤ ਮੰਨਦੀ, ਸ਼੍ਰੋਮਣੀ ਕਮੇਟੀ ਮੰਨਦੀ ਹੈ। ਅਸੀਂ ਬਿਲਕੁਲ ਵੀ ਸਰਕਾਰ ਜਾਂ ਪੁਲਿਸ ਦਾ ਸਹਿਯੋਗ ਨਹੀਂ ਦੇਵਾਂਗੇ।
ਵੇਖੋ ਜੀ, ਇਹ ਤੇ ਬੜਾ ਇੱਕ ਮਜ਼ਾਕ ਜਿਹੀ ਵਾਲੀ ਗੱਲ ਕਰਦੇ ਆ। ਇਹਨਾਂ ਨੂੰ ਪੁੱਛੋ ਕਿ ਦੋ ਕੁ ਕਮਰੇ ਬਣਾਏ ਤੁਸੀਂ, ਇੱਕ 50 ਨੰਬਰ ਕਮਰਾ, ਇੱਕ ਕੋਈ ਹੋਰ ਕਮਰਾ ਨੰਬਰ ਆ। ਇਹ ਦੋ ਕੁ ਜਦੋਂ ਕੋਈ ਉੱਥੇ ਚੋਰੀ ਕਰਦਾ ਫੜਿਆ ਜਾਂਦਾ, ਉਹਨੂੰ ਡਾਂਗ ਕਿੰਨੀ ਫੇਰਦੇ ਜੋ, ਮਿਰਚਾਂ ਵਾਲੀ ਬੋਰੀ 'ਚ ਪਾਉਂਦੇ ਜੋ ਨਾ, ਕਿੰਨੀ ਡਾਂਗ ਫੇਰ ਕੇ ਤੇ ਫਿਰ ਪਰਚਾ ਵੀ ਕਰਾਉਂਦੇ। ਉਦੋਂ ਫੌਜਦਾਰੀ ਪਰਚਾ ਕਿੱਥੋਂ ਆ ਜਾਂਦਾ? ਉਦੋਂ ਕਿਉਂ ਨਹੀਂ ਭਾਂਡਿਆਂ ਦੀ ਸੇਵਾ ਲੱਗਦੀ? ਉਦੋਂ ਵੀ ਉਹਨਾਂ ਨੂੰ ਭਾਂਡਿਆਂ ਦੀ ਸੇਵਾ ਲਾਓ ਨਾ। ਜੇ ਕੋਈ ਮੁਲਾਜ਼ਮ ਫੜਿਆ ਜਾਂਦਾ, ਕਿਸੇ ਕੋਲ 10 ਰੁਪਏ ਫੜੇ ਜਾਂਦੇ ਆ, ਜਾਂ ਕੋਈ ਘਪਲਾ ਕਰਦਾ ਭਾਂਡਿਆਂ ਦਾ ਫੜਿਆ ਜਾਂਦਾ, ਜਾਂ ਕੋਈ ਗੁਰੂ ਘਰ ਦੀ ਚੀਜ਼ ਚੋਰੀ ਕਰਦਾ ਫੜਿਆ ਜਾਂਦਾ, ਉਦੋਂ ਕਿਉਂ ਦੋ ਰੇਵਾਂ ਹੁੰਦੀਆਂ?
ਗੁਰੂ ਸਾਹਿਬ ਵਾਲੀ ਵੇਸਲਾਪਨ ਕਿਉਂ? ਗੁਰੂ ਸਾਹਿਬ ਵਾਲੀ ਤਾਂ ਸਾਡਾ ਅੱਗ ਲੱਗ ਜਾਣੀ ਚਾਹੀਦੀ ਹੈ ਸਾਨੂੰ, ਅਸੀਂ ਚੀਰ ਦਈਏ ਬੰਦੇ ਨੂੰ ਯਾਰ, ਵੇਚਦੀ ਲੰਘ ਜਾਈਏ, ਉਦੋਂ ਅਸੀਂ ਵੇਸਲੇ ਹੋ ਜਾਂਦੇ ਆ। ਜਦੋਂ ਕੋਈ ਸਮਾਨ ਜਿਹੜਾ ਗੁਰੂ ਘਰ ਦਾ ਚੋਰੀ ਹੁੰਦਾ, ਉਹ ਸਾਡੇ ਵਾਸਤੇ ਹਾਈਲਾਈਟ ਹੁੰਦਾ ਵਾ। ਇਹ ਲੱਖ ਦੀ ਲਾਹਨਤ ਇਹਨਾਂ ਬੰਦਿਆਂ ਵਾਸਤੇ ਕਿ ਜਿਹੜੇ ਚੀਕਾਂ ਮਾਰਦੇ ਆ। ਤੁਹਾਡਾ ਹਾਲ ਵੀ ਉਹੀ ਹੋਣਾ ਜੋ, ਇੱਕ ਗੱਲ ਯਾਦ ਰੱਖਿਓ, ਜਿਹੜਾ ਹਰਪ੍ਰੀਤ ਸਿੰਘ ਸਿੰਘ ਸਾਹਿਬ ਦਾ ਹੋਇਆ ਜੋ, ਜਿਹੜੇ ਹੋਰ ਜਥੇਦਾਰਾਂ ਦਾ ਹੋਇਆ ਜੋ, ਤੁਹਾਡਾ ਹਾਲ ਵੀ ਉਹ ਹੋਣਾ ਜੋ। ਇੰਨੀ ਵਫਾਦਾਰੀ ਬਾਦਲਾਂ ਦੀ ਨਾ ਵਿਖਾਓ, ਕਿਉਂਕਿ ਆਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਫੇਰ ਉਹਨਾਂ ਦੇ ਬਰਖਲਾਫ ਬੋਲਣਾ ਪਵੇ ਤੇ ਤੁਹਾਡੀਆਂ ਵੀਡੀਓ ਕੱਟ ਕੱਟ ਤੇ ਲੋਕ ਅੱਗੇ ਲਾਉਣ ਵੀ ਆਹ ਵੇਖੋ, ਉਦੋਂ ਕੀ ਕਹਿੰਦੇ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਇਹ ਮਾਂ ਵਾ ਤੇ ਜਿਹੜਾ ਅਕਾਲੀ ਦਲ ਆ ਉਹ ਪੁੱਤ ਆ। ਉਦੋਂ ਮਾਂ ਪੁੱਤ ਸੀ, ਅੱਜ ਤੁਹਾਡਾ ਨਾਅਰਾ ਜਿਹੜਾ ਉਹ ਕੱਟ ਕੱਟ ਜਿਹੜੀਆਂ ਚੀਜ਼ਾਂ ਤੁਹਾਡੀਆਂ ਵੀਡੀਓ ਲੱਗਣ ਡੀਆਂ। ਇਹੋ ਕੰਮ ਤੁਹਾਨੂੰ ਜਥੇਦਾਰਾਂ ਨੂੰ ਮੈਂ ਕਹਿਣਾ ਵੀ ਗੁਰਗੱਜ ਸਿੰਘ ਜੀ, ਥੋੜ੍ਹਾ ਜਿਹਾ ਧਿਆਨ ਨਾਲ ਬੋਲੋ। ਗੱਲ ਜੋ ਕੋਈ ਪਰਿਵਾਰਾਂ ਦੀ ਜਾਂ ਗੱਲ ਕੋਈ ਗੋਲਕ ਦੀ ਜਾਂ ਗੱਲ ਕਿਸੇ ਦੀ ਸ਼ਾਨ ਦੀ ਨਹੀਂ, ਗੱਲ ਆ ਗੁਰੂ ਸਾਹਿਬ ਦੀਨ ਦੁਨੀਆ ਦੇ ਮਾਲਕ ਦੇ ਸ਼ਾਨ ਦੀ ਗੱਲ ਆ। ਤੁਸੀਂ ਸਾਡੇ ਬਰਖਲਾਫ ਨਹੀਂ ਬੋਲਣ ਡੇ, ਗੁਰੂ ਸਾਹਿਬ ਦੇ ਬਰਖਲਾਫ ਬੋਲਣ ਡੇ ਕਮਲਿਓ। ਅਸੀਂ ਗੁਰੂ ਸਾਹਿਬ ਕਰਕੇ ਆਏ ਹਾਂ, ਇਸ ਕਰਕੇ ਥੋੜ੍ਹਾ ਜਿਹਾ ਨਾ ਜਿਹਦਾ ਖਾਂਦੇ ਜੋ ਲਿਹਾਜ਼ ਰੱਖੀਦਾ ਹੁੰਦਾ, ਅੱਖ ਸ਼ਰਮਾਉਣੀ ਚਾਹੀਦੀ ਆ। ਖਾਂਦੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਗੁਰੂ ਰਾਮਦਾਸ ਜੀ ਦਾ। ਸਾਰੇ ਜਣੇ ਯਾਰ ਥੋੜ੍ਹਾ ਜਿਹਾ ਖਿਆਲ ਕਰਿਆ ਕਰੋ, ਨਾ ਕਰਿਆ ਕਰੋ ਇੱਦਾਂ, ਨਾ ਮਜ਼ਾਕ ਬਣਾਓ ਆਪਣੀ ਕੌਮ ਦਾ। ਇਹਨਾਂ ਬੰਦਿਆਂ ਨੂੰ ਤਾਂ ਸਗੋਂ ਤੁਹਾਨੂੰ ਨਾਲ ਹੋ ਕੇ ਪਰਚੇ ਕਰਾਉਣੇ ਚਾਹੀਦੇ ਕਿ ਵੀ ਇਹ ਬੰਦੇ ਬਖਸ਼ਣ ਯੋਗ ਨਹੀਂ। ਅਸੀਂ ਉਹਨਾਂ ਦੀ ਵਕਾਲਤ ਕਰਨ ਡਏ ਯਾਰ, ਵਕਾਲਤ ਥੋੜ੍ਹੀ ਬਣਦੀ ਆ। ਬਾਕੀ ਦਾਸ ਦੀ ਸੋਚ ਸਮਝ ਉਹੋ ਜਿਹੀ, ਅਸੀਂ ਪੱਠੇਵਾਲ ਦੇ ਜੇ ਬੰਦੇ ਆ ਯਾਰ, ਇੱਥੇ ਦਰਦ ਉੱਠਿਆ, ਦਾਤਰੀਆਂ ਛੱਡ ਕੇ ਤੇ ਅਸੀਂ ਉੱਥੇ ਜਾ ਕੇ ਬਹਿ ਗਏ। ਅਸੀਂ ਇੰਨੇ ਲਾਇਕ ਨਹੀਂ, ਪਰ ਜਦੋਂ ਗੁਰੂ ਕੀ ਨਿੰਦਾ ਸੁਣੇ ਨਾ ਕਾਨ ਯਾਰ, ਸਾਡੇ ਕੰਨਾਂ ਨੇ ਨਹੀਂ ਸੁਣੀ। ਇੱਥੇ ਛੁਰਾ ਵੱਜਾ, ਅੱਜ ਵੀ ਵੱਜਣ ਡਿਆ ਯਾਰ, ਗਏ ਕਿੱਥੇ? ਗੱਲ ਤੇ ਇਹ ਸੋਚਣ ਵਾਲੀ ਆ ਵੀ ਇੱਕ ਬੈੱਡ ਛਪਣ ਤੋਂ ਆ ਕੇ ਤੇ ਛੱਡਣ ਤੱਕ ਸਾਡੇ ਕੋਲ ਡਾਟਾ ਵਾ ਹਰ ਇੱਕ ਸਰੂਪ ਦਾ, ਤੇ 328 ਸਰੂਪ ਕਿੱਧਰ? ਇਸ ਚੀਜ਼ ਦਾ ਜਵਾਬ ਹੈ, ਸਾਨੂੰ ਜਵਾਬ ਚਾਹੀਦਾ।
ਤੇ ਹੁਣ ਜਦੋਂ ਕਾਰਵਾਈ ਹੋ ਚੁੱਕੀ ਹੈ, ਸਿੱਟ ਬੈਠ ਚੁੱਕੀ ਹੈ, ਹੋਰ ਵੀ ਜਿਹੜੇ ਕਿ ਸਾਹਮਣੇ ਆਣਗੇ, ਖੁਲਾਸੇ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਲੱਗਦਾ ਹੈ ਕਿ ਤੁਸੀਂ ਉਹ ਮੋਰਚੇ ਦੀ ਸ਼ੁਰੂਆਤ ਕੀਤੀ ਤੇ ਅੱਜ ਤੁਹਾਡੇ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਾਂ ਕਿੰਨਾ ਕੁ ਤੁਸੀਂ ਲੱਗਦਾ ਕਿ ਕੋਈ ਸਵਾਲ ਹੋਰ ਵੀ ਖੜੇ ਹੁੰਦੇ ਨੇ ਇਸ ਦੇ ਪਿੱਛੇ?
ਬਿਲਕੁਲ ਜੀ, ਠੰਡ ਤਾਂ ਬੜੀ ਪਈ, ਠੰਡ ਤਾਂ ਬੜੀ ਪਈ। ਵੇਖੋ, 307 ਦੇ ਪਰਚੇ ਸਾਡੇ ਤੇ ਬਣਦੇ ਸੀ, ਨਾਲੇ ਵੱਢਿਆ ਟੁੱਕਿਆ, ਰੱਜ ਕੇ ਕੁੱਟ ਲਿਆ ਸਾਨੂੰ, ਦਮਾਲੇ ਰੋਲ ਤੇ, ਪਰਸ ਖੋਹ ਲਏ, ਫੋਨ ਖੋਹ ਲਏ ਸਾਡੇ, ਤੇ ਨਾਲੇ ਸਾਡੇ ਤੇ ਪਰਚੇ ਕਰਾਤੇ। ਗਏ ਤਾਂ ਅਸੀਂ ਗੁਰੂ ਸਾਹਿਬ ਬਾਰੇ ਹੀ ਪੁੱਛਣ ਹਨ, ਕੋਈ ਗੋਲਕ ਬਾਰੇ ਪੁੱਛਣ ਗਏ ਵੀ ਜਿਹੜਾ ਇੰਨਾ ਗੁੱਸਾ ਆ ਗਿਆ ਤੁਹਾਨੂੰ? ਇੱਕੋ ਹੀ ਗੱਲ ਕਹਿੰਦੇ ਰਹੇ, ਸਾਡਾ ਖਾ ਕੇ ਸਾਨੂੰ ਹੀ ਅੱਖਾਂ ਵਿਖਾਉਂਦੇ ਆ। ਜਿਹੜਾ ਗੁਰੂ ਘਰ ਦਾ ਲੰਗਰ ਸੀ ਨਾ, ਉੱਥੋਂ ਅਸੀਂ ਛਕਦੇ ਹੁੰਦੇ ਹਾਂ।
ਕਹਿੰਦੇ ਸਾਡਾ ਖਾ ਗਏ, ਮਤਲਬ ਉਹ ਗੁਰੂ ਘਰ ਦਾ ਲੰਗਰ ਵੀ ਆਪ ਦਾ ਸਮਝਦੇ ਸੀ ਇਹ, ਵੀ ਇਹ ਗੁਰੂ ਰਾਮਦਾਸ ਜੀ ਦਾ ਲੰਗਰ ਨਹੀਂ ਸਮਝਦੇ। ਕਹਿੰਦੇ ਸਾਡਾ ਖਾ ਗਏ, ਸਾਨੂੰ ਹੀ ਅੱਖਾਂ। ਮੈਂ ਗੁਰੂ ਸਾਹਿਬ ਦੀ ਜਿਹੜੀਆਂ ਗੱਲਾਂ ਕੀਤੀਆਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹ ਕੇ ਕਰ ਸਕਦਾ। ਕੋਈ ਵੀ ਬੰਦਾ ਮੇਰੇ ਨਾਲ ਗੱਲ ਕਰੇ। ਕਿਤੇ 1 ਰੁਪਈਏ ਦਾ ਆਫਰਾਂ ਤੱਕ ਸਾਨੂੰ ਆਈਆਂ। ਸੁਖਬੀਰ ਬਾਦਲ ਨੇ ਖੁਦ ਮੈਨੂੰ ਕਿਹਾ ਵੀ ਹਯਾਤ ਹੋਟਲ 'ਚ ਆ ਜਾ, ਮੇਰੇ ਨਾਲ ਬਹਿ ਜਾ। ਬੰਦੇ ਆਏ, ਇਹਨਾਂ ਚੀਜ਼ਾਂ ਦੇ ਪ੍ਰੂਫ ਆ, ਪਰ ਦਾਸ ਨਹੀਂ ਵਿਕਿਆ, ਝੁਕਿਆ। ਗੁਰੂ ਸਾਹਿਬ ਪੰਥ ਗ੍ਰੰਥ ਨਾਲ ਜਿਹੜਾ ਬੰਦਾ ਗਦਾਰੀ ਕਰੂਗਾ, ਆਪਾਂ ਉਹਦੇ ਨਾਲ ਇੱਕ ਪੈਰ ਨਹੀਂ ਤੁਰ ਸਕਦੇ, ਜਿਹੜੀ ਸਿੱਧੀ ਗੱਲ ਆ। ਜਿੰਨਾ ਕੁ ਤੁਰਿਆ, ਅੱਜ ਤੱਕ ਛੇ ਜੀ ਸ਼ਹੀਦ ਕਰਵਾ ਬੈਠੇ ਆ ਪਰਿਵਾਰ ਦੇ, ਪਰ ਅੱਜ ਤੱਕ ਦਾਗ ਕੋਈ ਨਹੀਂ ਕਿਸੇ ਬੰਦੇ ਦੇ ਵੀ ਕਿ ਅਸੀਂ ਕੋਈ ਪੈਸਾ ਇਕੱਠਾ ਕੌਮ ਦਾ ਕੀਤਾ ਜਾਂ ਅਸੀਂ ਕਿਸੇ ਨੂੰ ਮਾਰਿਆ ਲੁੱਟਿਆ। ਅੱਜ ਤੱਕ ਸਾਡਾ ਰਿਕਾਰਡ ਆ। ਅੱਜ ਵੀ ਇਹੀ ਗੱਲ ਕਰਦੇ ਆ ਵੀ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਜਾਨ ਵੀ ਆ, ਜਿਹੜਾ ਪਰਚੇ ਦੀ ਤਾਂ ਗੱਲ ਹੀ ਕੋਈ ਨਹੀਂ। ਆ ਜਿਹੜੇ 307 ਦੇ ਪਰਚੇ, ਬੜਾ ਚਾਅ ਚੜ੍ਹਿਆ, ਸਾਰੇ ਕਹਿਣ ਵੀ ਇਹ ਪਰਚੇ ਹੋ ਗਏ, ਤੇ ਮੈਂ ਕਹਾਂ ਵੀ ਮੈਂ ਇਕੱਲੇ ਨੇ ਵੱਢੇ ਆ, ਮੈਨੂੰ ਅੰਦਰ ਕਰੋ, ਹੋਰ ਕਿਸੇ ਦਾ ਕੋਈ ਦੋਸ਼ ਨਹੀਂ। ਮੇਰੇ ਪੁਰਾਣੀਆਂ ਮੀਡੀਆ ਦੇ ਵਿੱਚ ਉਦੋਂ 328 ਸਰੂਪਾਂ ਦੀਆਂ ਤੁਸੀਂ ਕਲਿੱਪਾਂ ਕੱਢ ਸਕਦੇ ਜੋ, ਉਦੋਂ ਵੀ ਮੈਂ ਇਹੋ ਖਬਰ ਦਿੱਤੀ ਵੀ ਮੈਂ ਇਕੱਲਾ ਦੋਸ਼ੀ, ਮੈਂ ਵੱਢੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜੀ ਕਿ ਜਾਂਚ ਚੱਲ ਰਹੀ ਹੈ?
ਮੰਗ ਇਹੋ ਹੀ ਕਰਦੇ ਆ ਕਿ ਸਾਨੂੰ ਜਿਹੜੇ 328 ਸਰੂਪਾਂ ਦੀ ਗੱਲ ਆ ਵੀ ਉਹ ਸਾਨੂੰ ਜ਼ਰੂਰ ਕਲੀਅਰ ਹੋਣੀ ਚਾਹੀਦੀ ਵੀ ਉਹ ਗਏ ਕਿੱਥੇ। ਸਜ਼ਾ ਤੇ ਇਹਨਾਂ ਨੂੰ ਹੋ ਹੀ ਗਈ ਵੀ ਮਤਲਬ ਜਦੋਂ ਪਰਚੇ ਦਾ ਕਹਿ ਤਾ, ਆਪੇ ਜੋ ਮਰਜ਼ੀ ਢੱਠੇ ਖੂਹ 'ਚ ਪੈਣ, ਬਾਅਦ 'ਚ ਕਤਲ ਦੀਆਂ ਵੀ ਜ਼ਮਾਨਤਾਂ ਹੋ ਜਾਂਦੀਆਂ, ਸਭ ਕੁਝ ਹੁੰਦਾ ਇੱਥੇ ਤੇ ਸਤਿਗੁਰੂ ਦਾ।
ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਵੀ ਤਲਬ ਕੀਤਾ ਗਿਆ 15 ਜਨਵਰੀ ਨੂੰ, ਤੇ ਮੁੱਖ ਮੰਤਰੀ ਪੰਜਾਬ ਦਾ ਕਹਿਣਾ ਕਿ ਮੈਂ ਨੰਗੇ ਪੈਰ ਹੱਥ ਜੋੜ ਕੇ ਜ਼ਰੂਰ ਪਹੁੰਚਾਂਗਾ ਕਿਉਂਕਿ ਸ਼੍ਰੀ ਅਕਾਲ ਤਖਤ ਮਹਾਨ ਹੈ।
ਉਸ ਵੀਰ ਦਾ ਤਾਂ ਧੰਨਵਾਦ ਕਰਦੇ, ਚਲੋ ਫੇਰ ਵੀ ਜਿਹੜਾ ਮੁੱਖ ਮੰਤਰੀ ਹੋਣ ਦੇ, ਰਾਜਾ ਹੋਣ ਦੇ ਬਾਵਜੂਦ ਵੀ ਜਿਹੜਾ ਇੰਨੀ ਭਾਵਨਾ ਜਾਂ ਸਰਧਾ ਦਿਖਾ ਰਿਹਾ, ਪਰ ਜਿਹੜੇ ਬੰਦੇ ਸਵਾਲ ਕਰਨ ਡੇ, ਇਹਨਾਂ ਨੂੰ ਵੀ ਸਵਾਲ ਆ ਇੱਕ ਕਿ ਜਦੋਂ ਜਿਹੜੇ ਬੰਦੇ ਨੇ ਵੇਖੋ ਸੰਗਤ ਤੇ ਗੋਲੀਆਂ ਚਲਾਈਆਂ, ਸਤਿਗੁਰ ਦੇ ਸਰੂਪ ਗਲੀਆਂ 'ਚ ਰੋਲੇ ਸਰਸੇ ਵਾਲੇ ਨੇ, ਤੇ ਉਹਦੇ ਬਾਰੇ ਜਿਹੜੇ ਸਿੰਘ ਸਾਹਿਬ ਆ ਉਹਨਾਂ ਨੂੰ ਤਾਂ ਤੁਸੀਂ ਭਾਂਡਿਆਂ ਦੀ ਸੇਵਾ ਲਾ ਤੀ। ਉਹ ਬੰਦੇ ਦੇ ਬਖਸ਼ਣ ਯੋਗ ਨਹੀਂ। ਜੇ ਗੱਲ ਬਾਦਲ ਪਰਿਵਾਰ ਦੀ ਆਈ ਤੇ ਬਾਦਲ ਆਇਆ ਤੇ ਬਾਦਲ ਨੂੰ ਤੁਸੀਂ ਸੇਵਾ ਲਾਈਆਂ ਤੇ ਉਹਨੇ ਕਿਹਾ ਵੀ ਇਹ ਤੇ ਐਵੇਂ ਹੀ, ਬਾਅਦ 'ਚ ਜਾ ਕੇ ਨਾ ਵੇਖੋ ਉੱਥੇ ਬਿਆਨ ਨਹੀਂ ਦੇ ਦਿੱਤਾ, ਇੱਥੇ ਸਜ਼ਾ ਭੋਗਣ ਆਇਆ, ਤਮਾਸ਼ਾ ਕੀਤਾ ਤੇ ਉੱਥੇ ਜਾ ਕੇ ਬਿਆਨ ਕੀਤਾ, ਨਹੀਂ 328 ਸਰੂਪਾਂ ਦਾ ਤਾਂ ਮੇਰੇ ਤੇ ਐਵੇਂ ਦੋਸ਼ ਲਾਇਆ ਗਿਆ। ਇੱਥੇ ਮੰਨਿਆ ਮੀਡੀਆ ਦੇ ਵਿੱਚ ਅੱਜ ਵੀ ਉਹ ਵਾਇਰਲ ਹੋਣ ਡੀਆਂ ਵੀਡੀਓ ਜਿਹਦੇ ਵਿੱਚ ਕਹਿਣ ਡਿਆ ਵੀ ਹਾਂ ਮੈਂ ਦੋਸ਼ੀ ਹਾਂ। ਇੱਕ ਬੰਨੇ ਗੁਰੂ ਤਖਤ ਤੇ ਖੜ ਕੇ ਤੂੰ ਦੋਸ਼ੀ ਸਾਬਤ ਹੋਣ ਡਿਆ, ਕਹਿਣ ਡਿਆ ਵਾ ਖੁਦ ਮੂੰਹੋਂ ਵੀ ਮੈਂ ਦੋਸ਼ੀ ਹਾਂ, ਤੇ ਦੂਜੇ ਬੰਨੇ ਤੂੰ ਤੜਫ ਤੜਫ ਕੇ ਜਾ ਕੇ ਜਿੱਥੇ ਕੋਈ ਸਪੀਚ ਕਰਦਾ ਉੱਥੇ ਆਹ ਗੱਲ ਕਹਿਣਾ ਵਾ ਵੀ ਮੇਰੇ ਤੇ ਗਲਤ ਇਲਜ਼ਾਮ ਲੱਗਾ, ਫਿਰ ਉਹ ਗਲਤ ਕਿੱਦਾਂ ਹੋ ਗਿਆ? ਗੱਲ ਇਹੋ ਹੀ ਆ ਵੀ ਜਦੋਂ ਆਪਣੇ ਤੇ ਗੱਲ ਆਉਂਦੀ ਇਹਨਾਂ ਦੇ ਤੇ ਉਦੋਂ ਚੀਕਾਂ ਨਿਕਲਦੀਆਂ, ਤੇ ਜਦੋਂ ਦੂਜੇ ਤੇ ਆਉਂਦੀ ਆ ਤੇ ਉੱਥੇ ਪਰਚਾ ਹੋਣਾ ਚਾਹੀਦਾ, ਉਹ ਮਾਫੀਆਂ ਵੀ ਮੰਗੇ, ਉਹ ਫਲਾਣ ਵੀ ਕਰੇ। ਤੇ ਇਹ ਗੱਲਾਂ ਜਿਹੜੀਆਂ ਦੋ ਰੇਵਾਂ, ਇਹ ਸਿੰਘ ਸਾਹਿਬਾਂ ਨੂੰ ਜਿਹੜੀਆਂ ਵਾ ਇਹ ਸੋਭਾ ਨਹੀਂ ਦਿੰਦੀਆਂ।
ਗੱਲ ਗੁਰੂ ਸਾਹਿਬ ਦੀ ਜੋ ਚਾਹੇ ਉਹ ਮੁੱਖ ਮੰਤਰੀ ਕਰਦਾ, ਚਾਹੇ ਉਹਦਾ ਕੋਈ ਐਮਐਲਏ ਕਰਦਾ, ਚਾਹੇ ਕੋਈ ਕਾਂਗਰਸੀ ਵੀਰ ਕਰਦਾ, ਚਾਹੇ ਕੋਈ ਅਕਾਲੀ ਕਰਦਾ, ਚਾਹੇ ਕੋਈ, ਮੈਂ ਕਿਸੇ ਦੀ ਵੀ ਗੱਲ ਨਹੀਂ ਕਰਦਾ, ਚਾਹੇ ਭਾਜਪਾ ਹੀ ਕਰਦਾ, ਪਰ ਪੰਥ ਦਾ ਜਿਹੜਾ ਦਰਦੀ ਆ, ਜਿਹੜਾ ਕੌਮ ਦਾ ਦਰਦੀ ਆ, ਗੱਲ ਗੁਰੂ ਸਾਹਿਬ ਦੀ ਉਹ ਕਰਦਾ ਜਿਹੜਾ ਗੁਰੂ ਸਾਹਿਬ ਨਾਲ ਪਿਆਰ ਕਰਦਾ। ਦੂਜੇ ਨੂੰ ਕਰਨ ਦੀ ਕੀ ਲੋੜ? ਕਈ ਹੁਣ ਟੀਂਗਾਂ ਮਾਰੀ ਜਾਂਦੇ, ਸਾਡੇ ਕਰਕੇ ਜਿਹੜਾ ਇਹ ਪਰਚਾ ਹੋਇਆ, ਅਸੀਂ, ਦੂਜਾ ਕਹਿੰਦਾ ਮੇਰੇ ਕਰਕੇ। ਨਹੀਂ, ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੋਇਆ। ਹਰ ਇੱਕ ਸਿੰਘ ਦਾ ਸਹਿਯੋਗ ਹੈ ਇਹਦੇ ਵਿੱਚ। ਕੋਈ ਮੀਡੀਆ ਰਾਹੀਂ ਕੋਈ ਮਤਲਬ ਐਡਿਟ ਕਰ ਕਰ ਵੀਡੀਓ ਪਾਉਣ ਡਿਆ, ਕੋਈ ਘਰ ਬੈਠਾ ਕਿਸ ਤਰ੍ਹਾਂ ਵੀ ਸੇਵਾ ਨਿਭਾਉਣ ਡਿਆ 328 ਸਰੂਪਾਂ ਦੀ, ਹਰ ਤਰ੍ਹਾਂ ਕੋਈ ਸ਼ੇਅਰ ਕਰਕੇ ਬਟਨ ਨੱਪ ਕੇ ਜਿਹੜਾ ਉਹ ਆਪਣੀ ਭਾਵਨਾ ਜਿਹੜੀ ਸਾਬਤ ਕਰਨ ਡਿਆ, ਹਰ ਇੱਕ ਬੰਦਾ ਕੋਈ ਕਮੈਂਟ ਕਰਕੇ ਕਰਨ ਡਿਆ, ਕੋਈ ਜਾ ਕੇ ਉੱਥੇ ਆਪਣਾ ਨਾਅਰਾ ਮਾਰ ਕੇ ਕਰਨ ਡਿਆ। ਹਰ ਇੱਕ ਤਰ੍ਹਾਂ ਦੀ ਭਾਵਨਾ ਦੀ, ਕੋਈ ਅਸੈਂਬਲੀ ਦੇ ਵਿੱਚ ਜਾਣ ਡਿਆ, ਕੋਈ ਕਿਤੇ ਜਾਣ ਡਿਆ, ਕੋਈ ਵਿਧਾਨ ਸਭਾ 'ਚ ਜਾਣ ਡਿਆ, ਉੱਥੇ 328 ਸਰੂਪਾਂ ਦਾ। ਉਹਨਾਂ ਵੀਰਾਂ ਦਾ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਕਰਕੇ ਅੱਜ ਜਿਹੜਾ ਇਹ ਇਨਸਾਫ ਜਿਹੜਾ ਵਾ ਇਹ ਸਰਕਾਰ ਨੇ ਸਾਨੂੰ ਦਿੱਤਾ। ਧੰਨਵਾਦ ਕਰਦੇ ਸਰਕਾਰਾਂ ਦਾ ਤੇ ਧੰਨਵਾਦ ਇਸ ਮੀਡੀਆ ਦਾ ਕਰਦੇ ਆ ਜਿਹੜਾ ਸਾਡੀ ਆਵਾਜ਼ ਵਰਲਡ ਦੇ ਵਿੱਚ ਪਹੁੰਚਾਉਂਦਾ ਜੀ।
ਬਿਲਕੁਲ ਜੀ। ਸੋ ਇਹ ਸਨ ਜਥਾ ਸਰਬੱਤ ਖਾਲਸਾ ਦੇ ਆਗੂ ਬਾਬਾ ਦਿਲਬਾਗ ਸਿੰਘ ਜੀ, ਜਿਨ੍ਹਾਂ ਨੇ ਕਿ 328 ਸਰੂਪ ਮਾਮਲੇ ਦੇ ਵਿੱਚ ਇਨਸਾਫ ਲੈਣ ਲਈ ਸਭ ਤੋਂ ਪਹਿਲਾਂ ਮੋਰਚਾ ਲਗਾਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਸੱਟਾਂ ਵੀ ਲੱਗਦੀਆਂ, ਉਹਨਾਂ ਨੂੰ ਕੁੱਟਿਆ ਵੀ ਜਾਂਦਾ ਤੇ FIR ਵੀ ਹੁੰਦੀ ਹੈ, ਪਰ ਲੰਬਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਹੁਣ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਠੰਡ ਪਈ ਹੈ ਔਰ ਜਿਹੜਾ ਇਨਸਾਫ ਮਿਲਿਆ ਹੈ, 16 ਲੋਕਾਂ ਤੇ FIR ਹੋਈ, ਸੋ ਜਿਹੜੀ ਜਾਂਚ ਹੈ ਉਹ ਵੀ ਹੋ ਰਹੀ ਹੈ। ਸੋ ਗੁਰੂ ਸਾਹਿਬ ਜੀ ਦਾ ਸ਼ੁਕਰਗੁਜ਼ਾਰ ਕਰਦੇ ਨੇ ਤੇ ਜਿਹੜੇ ਜਥੇਬੰਦੀਆਂ ਨੇ ਸਾਥ ਦਿੱਤਾ ਉਹਨਾਂ ਦਾ ਵੀ ਜਿਹੜਾ ਕਿ ਇਹ ਧੰਨਵਾਦ ਕਰਦੇ ਨੇ। ਸੋ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਨਜ਼ਰ ਆਏ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਅਨੇਕਾਂ ਹੀ ਸਰਕਾਰਾਂ ਪਹਿਲਾਂ ਆਈਆਂ, ਕਿਸੇ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ, ਪਰ ਇਸ ਵਾਰ ਪੰਜਾਬ ਸਰਕਾਰ ਦੇ ਵੱਲੋਂ ਇਨਸਾਫ ਮਿਲਿਆ। ਸੋ ਲੰਬਾ ਸਮਾਂ ਸੰਘਰਸ਼ ਚੱਲਦਾ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਵੇਗਾ, ਕਿਉਂਕਿ ਸਵਾਲ ਅਜੇ ਵੀ ਇਹ ਖੜਾ ਕਿ ਆਖਰਕਾਰ 328 ਸਰੂਪ ਹੈ ਕਿੱਥੇ ਨੇ। ਸੋ ਇਹ ਸਵਾਲ ਇਹਨਾਂ ਨੇ ਵੀ ਕੀਤਾ ਹੈ ਤੇ ਸੰਗਤ ਵੀ ਜਾਣਨਾ ਚਾਹੁੰਦੀ ਹੈ ਕਿ 328 ਸਰੂਪ ਹੈ ਕਿੱਥੇ ਨੇ। Rozana Spokesman ਟੀਵੀ ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ।